ਅੱਜ ਜੇਕਰ ਜਥੇਦਾਰ ਸਾਹਿਬ ਨੂੰ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਉਹਨਾਂ ਨੂੰ ਨਹੀਂ ਸੀ ਪਤਾ ਕਿ ਸ਼੍ਰੀ akal takth sahib ਵੱਲੋਂ ਦਿੱਤੇ ਗਏ ਆਦੇਸ਼, ਕਾਰਵਾਈ ਦੇ ਲਈ ਕੀਤੀ ਗਈ ਮੰਗ ਜਾਂ ਕਿਸੇ ਵੀ ਤਰੀਕੇ ਦਾ ਹੁਕਮ ਸਿਰਫ ਉੱਥੋਂ ਦੀ ਹਦੂਦ ਦੇ ਅੰਦਰ, ਉੱਥੋਂ ਦੀ ਚਾਰ ਦੀਵਾਰੀ ਦੇ ਵਿੱਚ ਰਹਿ ਜਾਂਦਾ ਹੈ।
ਠੀਕ ਹੈ।
ਇਹ ਇਹ ਤਮਾਮ ਉਹਨਾਂ ਦਾ ਬਿਆਨ ਕਿਸ ਚੀਜ਼ ਦੇ ਵੱਲ ਇਸ਼ਾਰਾ ਕਰਦਾ ਹੈ, ਤੁਹਾਨੂੰ ਕੀ ਜਾਪਦਾ ਹੈ?
ਸਾਡੀ ਗੱਲ ਚੱਲਦੀ ਸੀਗੀ ਇੱਥੇ ਸਿੰਘਾਂ ਨਾਲ, ਤੇ ਮੈਂ ਹੁਣ ਕਿਸੇ ਡਿਸਰਿਸਪੈਕਟ ਨਹੀਂ ਕਰਨਾ ਚਾਹੁੰਦਾ, ਪਰ ਇਹ ਸਵਾਲ ਪੁੱਛਿਆ ਗਿਆ ਸਾਨੂੰ ਜਦੋਂ ਅਸੀਂ ਆਪਸ ਵਿੱਚ ਗੱਲ ਕਰਦੇ ਸੀ ਕਿ ਜਿਹੜੇ ਆਪਣੇ ਜਥੇਬੰਦੀਆਂ ਜਾਂ ਕੋਈ ਵੀ ਜਿਹੜੇ ਸੀਨੀਅਰ ਪੋਜੀਸ਼ਨਸ ਤੇ ਆਪਾਂ ਕਹਿ ਸਕਦੇ ਸਾਰੇ ਸਤਿਕਾਰਯੋਗ ਹਨ, ਪਰ ਜਿਹੜੇ ਹੈਗੇ ਆਪਣੇ ਸਿੰਘ ਜਿਹੜੇ ਸੀਨੀਅਰ ਲੈਵਲ ਤੇ ਹਨ ਉਹ ਕਿਉਂ ਨਹੀਂ ਬੋਲ ਰਹੇ? ਤੇ ਮੈਂ ਉਹਨਾਂ ਨੂੰ ਜਵਾਬ ਇਹ ਦਿੱਤਾ ਕਿਉਂਕਿ ਸਾਰੇ ਸਿਸਟਮ ਹੀ ਕਰਪਟ ਲੱਗਦਾ। ਆਹ ਧਾਮੀ ਸਾਹਿਬ ਨੇ ਰੈਜ਼ਿਗਨੇਸ਼ਨ ਦੇਤੀ ਤਾਂ ਸਾਡੇ ਤੇ ਕੋਈ ਅਹਿਸਾਨ ਕਰਤਾ।
ਜੀ ਬਿਲਕੁਲ।
ਤੁਸੀਂ ਤੁਸੀਂ ਜਾਣਦੇ ਹੋ ਕੋਈ ਚੀਜ਼ ਤੋੜ ਦਿੰਦੇ ਹੋ, ਉਹਨੂੰ ਕਰੈਕਟ ਕਰਨ ਦੀ ਬਜਾਏ ਤੁਸੀਂ ਕਹਿੰਦੇ ਆ ਲਓ ਮੈਂ ਰੈਜ਼ਿਗਨੇਸ਼ਨ ਦੇਤੀ। ਸੋ ਜਿਹੜੇ ਆ ਅਸਤੀਫੇ ਦਿੱਤੇ ਜਾ ਰਹੇ ਆ ਨਾ, ਇਹ ਅਸਤੀਫੇ ਤੁਸੀਂ ਆਏ ਨਾ ਸਮਝੀ, ਆਪਾਂ ਸੰਗਤਾਂ ਨੂੰ ਵੀ ਬੇਨਤੀ ਕਰਦਾ, ਤੁਹਾਨੂੰ ਵੀ, ਤੁਸੀਂ ਬਾਕੀ ਆਪਦੇ ਵਿਚਾਰ ਦੇ ਦਿਓ। ਅਸਤੀਫਾ ਮੈਨੂੰ ਪੰਥ ਦੇ ਹੱਕ 'ਚ ਨਹੀਂ ਇਹ ਕੋਈ ਆ ਵੀ ਜਿਹੜਾ ਤੁਸੀਂ ਹੁਣ ਵੀਡੀਓ ਦਿਖਾ ਰਹੇ ਹੋ, ਜਿਹੜਾ ਵੀ ਆ ਜਥੇਦਾਰ ਸਾਹਿਬ ਹੋਣਾਂ ਨੇ ਆਹ ਬਿਆਨ ਦਿੱਤਾ ਸੋ ਮੈਂ ਅਸਤੀਫਾ ਦੇ ਰਿਹਾ।
ਹੂੰ ਠੀਕ
ਨੋ, ਤੁਸੀਂ ਅਸਤੀਫਾ ਦੇ ਰਹੇ ਹੋ ਕਿਉਂਕਿ ਤੁਸੀਂ ਉਧਰ ਭੁਗਤਣਾ, ਤੁਸੀਂ ਬਾਦਲਾਂ ਦੇ ਹੱਕ 'ਚ ਭੁਗਤਣਾ, ਤੁਸੀਂ ਪੰਥ ਦੇ ਖਿਲਾਫ ਖੜਨਾ, ਤੁਸੀਂ ਤਖਤ ਸਾਹਿਬਾਂ ਦੇ ਖਿਲਾਫ ਖੜਨਾ, ਤੁਸੀਂ ਜਥੇਦਾਰ ਸਾਹਿਬਾਂ ਦੇ ਖਿਲਾਫ ਖੜਨਾ।
ਜੀ
ਇਸ ਕਰਕੇ ਤੁਸੀਂ ਅਸਤੀਫਾ ਦੇ ਰਹੇ ਹੋ ਕਿ ਤੁਸੀਂ ਪਹਿਲਾਂ ਐਕਸ਼ਨ ਗਲਤ ਕੀਤਾ, ਫਿਰ ਤੁਸੀਂ ਡਿਸਾਰਮ ਕਰ ਰਹੇ ਹੋ ਪੰਥ ਨੂੰ। ਈਵਨ ਗਿਆਨੀ ਰਘਵੀਰ ਸਿੰਘ ਜੀ ਵੀ you know ਉਹ ਵੀ ਸੁਲਝੇ ਹੋਏ ਸਿੰਘ ਹਨ, ਬਾਕੀ ਸਿੰਘ ਵੀ ਸਤਿਕਾਰਯੋਗ ਹੋਊਗੇ, ਉਹਨਾਂ ਦੀ ਪੇਸ਼ ਨਹੀਂ ਜਾਣ ਦਿੱਤੀ ਜਾ ਰਹੀ।
ਬਿਲਕੁਲ।
ਉਹ ਇਹ ਫੀਲ ਕਰ ਰਹੇ ਆ ਕਿ ਜਥੇਦਾਰ ਤਾਂ ਅਸੀਂ ਸਿਰਫ ਨੇਮਸੇਕ ਆ।
ਹੂੰ
ਦੇਖੋ ਕਿੰਨਾ ਇਹਨਾਂ ਨੇ ਘਟਾ ਕਰਤਾ akal takth sahib ਦਾ।
ਜੀ। ਸਾਡੇ ਨਾਲ ਇਸ ਵੇਲੇ ਸਾਡੇ ਗੈਸਟ ਜੁੜ ਚੁੱਕੇ ਨੇ ਜੀ, ਕੁਲਦੀਪ ਸਿੰਘ ਦਿਓਲ, ਉਹਨਾਂ ਦਾ ਸਵਾਗਤ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਜੀ
ਦਿਓਲ ਸਾਹਿਬ, ਧੰਨਵਾਦ ਤੁਹਾਡਾ ਸਮੇਂ ਦੇ ਲਈ। ਕਈ ਕਈ ਸਵਾਲ ਨੇ ਇਸ ਵੇਲੇ ਜੋ ਖੜੇ ਹੋ ਰਹੇ ਨੇ, ਖਾਸ ਤੌਰ ਦੇ ਉੱਤੇ ਤੁਹਾਡੇ ਨਾਲ ਗੱਲਬਾਤ ਖਤਮ ਕਰਨ ਤੋਂ ਪਹਿਲਾਂ ਨਾ ਅਸੀਂ ਤਿੰਨ ਸਵਾਲ ਸਾਡੇ ਕਾਲਰਸ ਨੇ ਆ ਕੇ ਜਿਹੜੇ ਚੁੱਕੇ ਨੇ, ਉਹ ਵੀ ਤੁਹਾਡੇ ਨਾਲ ਸਵਾਲ ਦੇ ਰੂਪ ਦੇ ਵਿੱਚ ਗੱਲ ਰੱਖਾਂਗੇ, ਤੁਸੀਂ ਆਪਣਾ ਪੱਖ ਵੀ ਜ਼ਰੂਰ ਰੱਖਿਓ। ਅੱਜ ਜੇਕਰ ਜਥੇਦਾਰ ਸਾਹਿਬ ਨੂੰ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਉਹਨਾਂ ਨੂੰ ਨਹੀਂ ਸੀ ਪਤਾ ਕਿ ਸ਼੍ਰੀ akal takth sahib ਵੱਲੋਂ ਦਿੱਤੇ ਗਏ ਆਦੇਸ਼, ਕਾਰਵਾਈ ਦੇ ਲਈ ਕੀਤੀ ਗਈ ਮੰਗ ਜਾਂ ਕਿਸੇ ਵੀ ਤਰੀਕੇ ਦਾ ਹੁਕਮ ਸਿਰਫ ਉੱਥੋਂ ਦੀ ਹਦੂਦ ਦੇ ਅੰਦਰ, ਉੱਥੋਂ ਦੀ ਚਾਰ ਦੀਵਾਰੀ ਦੇ ਵਿੱਚ ਰਹਿ ਜਾਂਦਾ ਹੈ।
ਠੀਕ ਹੈ।
ਇਹ ਇਹ ਤਮਾਮ ਉਹਨਾਂ ਦਾ ਬਿਆਨ ਕਿਸ ਚੀਜ਼ ਦੇ ਵੱਲ ਇਸ਼ਾਰਾ ਕਰਦਾ ਹੈ, ਤੁਹਾਨੂੰ ਕੀ ਜਾਪਦਾ ਹੈ?
ਹਾਂਜੀ ਭਾਈ ਸਾਹਿਬ ਜੀ, ਸੋ ਅਮ, ਮੇਰੇ ਖਿਆਲ 'ਚ ਤੁਹਾਨੂੰ ਤਾਂ ਪਤਾ ਹੀ ਹੈ ਕਿ ਇੱਥੇ ਦੀਆਂ ਸੰਗਤਾਂ ਤੇ ਜਿਹੜੀ ਜਥੇਬੰਦੀਆਂ ਗੁਰਦੁਆਰਾ ਸਾਹਿਬ, ਉਹਨਾਂ ਨੇ ਅਹ, ਕਈ ਵਾਰ ਕਾਨਫਰੰਸ ਕੀਤੀ ਪਿਛਲੇ ਸਾਲ ਦੋ ਸਾਲਾਂ 'ਚ, ਜਿਹੜੇ ਜਥੇਦਾਰ ਸਾਹਿਬਾਂ ਦੇ ਬਹੁਤ ਜ਼ਿਆਦਾ ਉਹਨਾਂ ਨੂੰ ਸਪੋਰਟ ਕੀਤੀ ਕਿ ਜਿਹੜੇ ਆਪਣੇ ਤਖਤ ਸਾਹਿਬ ਹਨ, ਜਿਹੜੇ ਆਪਣੇ ਜਥੇਦਾਰ ਸਾਹਿਬ ਹਨ, ਜੇ ਆਪਾਂ ਉਹਨਾਂ ਨੂੰ ਸਪੋਰਟ ਕਰਾਂਗੇ ਫਿਰ ਸਹੀ ਫੈਸਲੇ ਆਉਣ ਦੀ ਆਸ ਆਪਾਂ ਰੱਖ ਸਕਦੇ ਹਾਂ, ਕਿਉਂਕਿ ਉਹਨਾਂ ਤੇ ਇਹ ਲੱਗਦਾ ਸੀਗਾ ਸੰਗਤਾਂ ਨੂੰ ਤੇ ਲੋਕਾਂ ਨੂੰ ਕਿ ਉਹਨਾਂ ਤੇ ਬੜਾ ਪ੍ਰੈਸ਼ਰ ਹੈ, ਕਿਉਂਕਿ ਇਹ ਜਿਹੜੇ ਵਿਅਕਤੀ ਹਨ, ਭਾਵੇਂ ਅਹ, ਬਾਦਲ ਪਰਿਵਾਰ ਕਹਿ ਲਓ ਜਾਂ ਉਹਨਾਂ ਦੇ ਨਾਲ ਦੇ ਕਹਿ ਲਓ, ਐਸ ਜੀ ਪੀ ਸੀ ਕਹਿ ਲਓ, ਉਹਨਾਂ ਨੂੰ ਇੱਦਾਂ ਟਰੀਟ ਕਰਦੇ ਹਨ। ਐਲੀਗੇਸ਼ਨ ਇਹ ਸੀ ਇੱਦਾਂ ਟਰੀਟ ਕਰਦੇ ਹਨ ਜਿਵੇਂ ਕਿ ਉਹਨਾਂ ਦੇ ਵਰਕਰ ਹੁੰਦੇ ਹਨ।
ਜੀ।
ਪਰ ਜੋ ਕੁਛ ਹੋਇਆ, ਆਪਾਂ ਹੁਣ ਬਾਹਲਾ ਪਿੱਛੇ ਨਹੀਂ ਜਾਣਾ, ਪਰ ਜੋ ਕੁਛ ਹੋਇਆ ਹੁਣ ਕੁਛ ਕੁ ਦਿਨਾਂ 'ਚ ਇਹਨਾਂ ਨੇ ਵਾਕਈ ਪ੍ਰੂਵ ਕਰਤਾ ਕਿ ਇਹ ਸੱਚੀ ਉਹਨਾਂ ਨੂੰ ਆਪਣੇ ਵਰਕਰ ਹੀ ਸਮਝਦੇ ਹਨ। ਇਹ ਲੀਕ ਹੋਇਆ ਮੀਟਿੰਗ ਵਿੱਚੋਂ, ਜੇ ਇਹ ਗੱਲ ਸੱਚੀ ਹੋਵੇ ਕਿ ਅ, ਅ, jathedar harpreet singh ਹੁਣਾਂ, ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਇਹੋ ਜਿਹੇ ਉੱਥੇ ਸਵਾਲ ਕੀਤੇ ਗਏ, ਜਿਹੜੀ ਮੀਟਿੰਗ ਰੱਖੀ ਗਈ ਸੀਗੀ ਇਹਦੀ ਇਨਵੈਸਟੀਗੇਸ਼ਨ ਵਿੱਚ, ਕਿ ਤੁਸੀਂ ਕੌਣ ਹੁੰਦੇ ਹੋ, ਤੁਸੀਂ ਕਿਵੇਂ ਕਹਿ ਸਕਦੇ ਹੋ ਬਾਦਲ ਸਾਹਿਬ ਨੂੰ, ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਹਾਂ ਨਾ ਚ ਜਵਾਬ ਦੇ ਜਾਂ ਕੁਛ ਵੀ, ਜਿੱਦਾਂ ਉਹਨਾਂ ਨੂੰ ਉਦੋਂ ਅ, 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 ਜਥੇਦਾਰ ਸਾਹਿਬ ਜਿੱਦਾਂ ਐਡਰੈਸ ਕਰ ਰਹੇ ਸੀਗੇ, ਇਹ ਗੱਲਾਂ ਇੱਦਾਂ ਹੋ ਰਹੀਆਂ ਜਿਵੇਂ ਵਾਕਈ ਉਹ ਉਹਨਾਂ ਦੇ ਵਰਕਰ ਹੁੰਦੇ ਹਨ। ਸੋ ਜਿਹੜੀ ਬਾਹਰੋਂ ਸਪੋਰਟ ਦੀ ਗੱਲ ਸੀਗੀ, ਆਪਾਂ ਜੇ ਯੂਕੇ ਦੇ ਜਥੇਬੰਦੀਆਂ ਦੀ, ਗੁਰਦੁਆਰਾ ਸਾਹਿਬਾਂ ਦੀ ਸਪੋਰਟ ਦੀ ਗੱਲ ਕਰੀਏ, ਮੈਨੂੰ ਲੱਗਦਾ ਉਹ ਜਿਹੜੀ ਚੀਜ਼ ਆ ਉਹ ਤਾਂ ਆਪਣੇ ਲਈ ਪੋਜ਼ਿਟਿਵ ਚੱਲ ਗਈ, ਪਰ ਫਿਰ ਬਾਅਦ ਚ ਵੀ ਆਪਾਂ ਇੱਥੇ ਸਪੋਰਟ ਰੱਖੀ, ਜਥੇਦਾਰ ਸਾਹਿਬ ਹੁਣਾਂ ਨਾਲ ਪਰਸਨਲ ਤੌਰ ਤੇ ਵੀ ਗੱਲਬਾਤ ਹੁੰਦੀ ਰਹੀ, ਸਾਰਾ ਕੁਛ ਉਹਨਾਂ ਨੂੰ ਇੱਦਾਂ ਆਪਾਂ ਕੋਸ਼ਿਸ਼ ਕਰ ਰਹੇ ਸੀਗੇ ਵੀ ਇਹ ਸਾਰੇ ਤੁਹਾਡੇ ਨਾਲ ਹਨ। ਪਰ ਜਿਹੜੀ ਉਹਨਾਂ ਨਾਲ ਰੀਸੈਂਟਲੀ ਸਾਡੀ ਗੱਲ ਹੋਈ, ਸਾਰੀਆਂ ਗੱਲਾਂ ਅਸੀਂ ਚਲੋ ਨਹੀਂ ਸ਼ੇਅਰ ਕਰ ਸਕਦੇ ਕਿਉਂਕਿ ਕਈ ਵਾਰੀ ਨੈਗੇਟਿਵ ਵੀ ਅ, ਉਹਦਾ ਇੰਪੈਕਟ ਪੈ ਜਾਂਦਾ ਹੈ, ਪਰ ਜਥੇਦਾਰ ਸਾਹਿਬ ਹੁਣਾਂ ਦੀ ਇਹ ਵਰਡਿੰਗ ਸੀਗੀ ਕਿ ਜਿਹੜਾ ਔਨ the ground ਆ ਨਾ, ਔਨ the ground ਆ, ਨਹੀਂ ਸਪੋਰਟ ਹੁੰਦੀ, ਜਾਣੀ ਕਿ ਮਤਲਬ ਉੱਥੇ ਵੀ ਜਿਹੜੇ ਜਥੇਬੰਦੀਆਂ ਬੈਠੀਆਂ, ਜਿਵੇਂ ਕਿ ਤੁਹਾਡੇ ਕੋਲਰਾਂ ਨੇ ਵੀ ਸੰਗਤ ਮੈਂਬਰਾਂ ਨੇ ਕਿਹਾ ਕਿ ਉੱਥੇ ਨਹੀਂ ਸਪੋਰਟ ਕਰਦੇ ਲੋਕ ਜਾਂ ਜਥੇਬੰਦੀਆਂ। ਹੁਣ ਜੇ ਤੁਸੀਂ ਐਸ ਜੀ ਪੀ ਸੀ ਦਾ ਵੀ ਦੇਖੋ, ਅਹ ਇਹ ਲੱਗਦਾ ਸਾਡੀ ਗੱਲ ਚੱਲਦੀ ਸੀਗੀ ਇੱਥੇ ਸਿੰਘਾਂ ਨਾਲ, ਤੇ ਅਹ ਮੈਂ ਹੁਣ ਕਿਸੇ ਡਿਸਰਿਸਪੈਕਟ ਨਹੀਂ ਕਰਨਾ ਚਾਹੁੰਦਾ, ਪਰ ਇਹ ਸਵਾਲ ਪੁੱਛਿਆ ਗਿਆ ਸਾਨੂੰ ਜਦੋਂ ਅਸੀਂ ਆਪਸ ਵਿੱਚ ਗੱਲ ਕਰਦੇ ਸੀ ਕਿ ਜਿਹੜੇ ਆਪਣੇ ਅਹ, ਜਥੇਬੰਦੀਆਂ ਜਾਂ ਅ, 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 ਕੋਈ ਵੀ ਜਿਹੜੇ ਸੀਨੀਅਰ ਪੋਜੀਸ਼ਨਸ ਤੇ ਆਪਾਂ ਕਹਿ ਸਕਦੇ ਸਾਰੇ ਸਤਿਕਾਰਯੋਗ ਹਨ, ਪਰ ਜਿਹੜੇ ਹੈਗੇ ਆਪਣੇ ਸਿੰਘ ਜਿਹੜੇ ਸੀਨੀਅਰ ਲੈਵਲ ਤੇ ਹਨ ਉਹ ਕਿਉਂ ਨਹੀਂ ਬੋਲ ਰਹੇ? ਤੇ ਮੈਂ ਉਹਨਾਂ ਨੂੰ ਜਵਾਬ ਇਹ ਦਿੱਤਾ ਕਿਉਂਕਿ ਸਾਰੇ ਹੀ ਸਿਸਟਮ ਹੀ ਕਰਪਟ ਲੱਗਦਾ ਜੇ ਆਪਾਂ ਇੱਥੋਂ ਦੇਖੀਏ। ਅਗੇਨ ਮੈਂ ਕਹਿੰਦਾ ਸਾਰਿਆਂ ਦਾ ਸਤਿਕਾਰ ਕਰਦੇ ਹਾਂ, ਕਿਸੇ ਨੂੰ ਅਪਸੈਟ ਨਹੀਂ ਕਰਨਾ ਚਾਹੁੰਦੇ, ਪਰ ਜੇ ਤੁਸੀਂ ਦੇਖੋ ਕਿ ਬੇਅਦਬੀ ਦੇ ਮਸਲੇ ਦੇਖ ਲਓ, ਉੱਥੇ ਕਿੰਨੇ ਕੁ ਆਪਣੇ ਜਿਹੜੇ ਆਪਾਂ ਜਿਨ੍ਹਾਂ ਨੂੰ ਸੀਨੀਅਰ ਸਮਝਦੇ ਆ, ਜਿਹੜੇ ਜਥੇਬੰਦੀਆਂ, ਕਿੰਨਾ ਕੁ ਉਹਨਾਂ ਦਾ ਰੋਲ ਉੱਥੇ, ਕਿੰਨਾ ਕੁ ਉਹ ਬੋਲੇ।
ਜੀ
ਸੰਗਤਾਂ ਮੂਹਰੇ ਜਾਂਦੀਆਂ, ਉਹਨਾਂ ਦੇ ਗੋਲੀਆਂ ਵੱਜਦੀਆਂ। ਤੇ ਹੁਣ ਜਦੋਂ ਆਹ ਬਾਦਲ ਪਰਿਵਾਰ ਦਾ ਐਕਸ਼ਨ ਲਿਆ ਜਾਂਦਾ, ਉੱਥੇ ਕਿੰਨਾ ਕੁ ਰੋਲ ਆ, ਕਿੰਨੀ ਸਪੋਰਟ ਹੋ ਰਹੀ ਆ। ਪਰ ਹੁਣ ਜਦੋਂ ਜਥੇਦਾਰ ਸਾਹਿਬ ਉਹਨਾਂ ਨੂੰ ਸਪੋਰਟ ਦੀ ਲੋੜ ਹੈ, ਜਮਾਂ ਹੀ ਗਲਤ ਹੋ ਰਿਹਾ। ਸ਼ਹੀਦ ਪਰਿਵਾਰਾਂ ਦੇ ਮੈਂਬਰ ਪਾਏ ਜਾ ਰਹੇ ਸੀ ਉਸ ਸੱਤ ਮੈਂਬਰੀ ਕਮੇਟੀ 'ਚ, ਕਿੰਨਾ ਕੁ ਹਾਅ ਦਾ ਨਾਰਾ ਮਾਰਿਆ ਕਿ ਬਈ ਭਾਈ ਤੁਸੀਂ ਆਹ ਜਿਹੜਾ ਕਰ ਰਹੇ ਹੋ ਗਲਤ ਕਰ ਰਹੇ ਹੋ। ਇਹਦਾ ਮਤਲਬ ਇਹ ਹੋ ਗਿਆ ਜਿਹੜੇ ਗੁਰੂ ਸਾਹਿਬਾਂ ਦੇ ਤਖਤ ਸਾਹਿਬ ਆ ਉਹਨਾਂ ਨੂੰ ਅਸੀਂ ਡਾਊਨਗ੍ਰੇਡ ਕਰਤਾ, ਜਿਹੜੇ ਬੰਦਿਆਂ ਦੇ ਬੰਦੇ ਬਣਾਏ ਆ, ਸੀਟਾਂ ਤੇ ਪਾਏ ਆ, ਕਮੇਟੀਆਂ ਬਣਾਈਆਂ, SGPC ਕਹਿ ਲਓ, ਜਾਂ ਉਹ akali dal ਦੇ ਉਹ ਮੈਂਬਰ ਜਿਹੜੇ ਵਲਟੋਹਾ ਵਰਗੇ, ਜਿਹੜੇ ਜਿਨ੍ਹਾਂ ਦਾ ਆਪਦਾ ਕੈਰੈਕਟਰ ਤੁਸੀਂ ਦੇਖ ਸਕਦੇ ਹੋ, ਉਹਨਾਂ ਦੀ ਸ਼ਬਦਾਵਲੀ ਦੱਸਦੀ ਕਿੱਦਾਂ ਕੁ ਦਾ ਹੋਵੇਗਾ, ਉਹ ਬੰਦੇ ਸਾਡੇ ਜਥੇਦਾਰ ਸਾਹਿਬਾਂ ਨੂੰ ਤਖਤ ਸਾਹਿਬਾਂ ਨਾਲੋਂ ਵੱਡੇ ਹੋ ਗਏ।
ਜੀ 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 ਬਿਲਕੁਲ
ਤੇ ਜਿਹੜੇ ਇਹ ਇਹ ਫਿਰ ਵਿਅਕਤੀ ਸਾਡੇ ਜਥੇਦਾਰ ਸਾਹਿਬਾਂ ਨੂੰ ਦੱਸੂਗੇ ਕੀ ਕਰਨਾ ਨਹੀਂ ਕਰਨਾ। ਸਾਰੀ ਕੌਮ ਮੂਹਰੇ, ਸਾਰੇ ਵਰਲਡ ਮੂਹਰੇ ਦੇਖੋ, ਦੋ ਤਰੀਕ ਨੂੰ ਜਿਹੜੀ ਆ ਉਹ ਸਜ਼ਾਵਾਂ ਲਾਈਆਂ ਗਈਆਂ ਸੀ, ਹੁਕਮਨਾਮਾ ਸਾਹਿਬ ਆਦੇਸ਼ ਦਿੱਤੇ ਗਏ ਸੀਗੇ, ਉਹਨਾਂ ਇਹਨਾਂ ਨੇ ਇੰਨਾ ਸਾਰੇ ਪੰਥ ਨੂੰ ਮੈਂ ਕਹੂੰਗਾ ਜਲੀਲ ਕੀਤਾ, ਤਖਤ ਸਾਹਿਬਾਂ ਨੂੰ ਨਹੀਂ, ਗੁਰੂ ਸਾਹਿਬਾਂ ਦੇ ਤਖਤ ਸਾਹਿਬ, ਜਥੇਦਾਰ ਸਾਹਿਬ ਵੀ ਗੁਰੂ ਸਾਹਿਬਾਂ ਲਈ ਅਗਵਾਈ ਕਰ ਰਹੇ, ਤੁਸੀਂ ਕਹਿ ਸਕਦੇ ਸੇਵਾ ਕਰ ਰਹੇ।
ਜੀ ਜੀ ਜੀ
ਇਹ ਜਿਹੜੀ ਆਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਜਿਹੜੀ ਰੈਜ਼ਿਗਨੇਸ਼ਨ ਆ ਨਾ, ਐਡਾ ਵੱਡਾ ਡਰਾਮਾ ਆਹ ਸੋ ਕਾਲਡ ਧਾਮੀ ਸਾਹਿਬ ਵੱਲੋਂ ਵੀ, ਏਦਾਂ ਆਪਾਂ ਨੂੰ ਰੀਅਲ ਬੋਲਣਾ ਪੈਣਾ ਇਹਦਾ।
ਜੀ ਜੀ ਦਿਓਲ ਸਾਹਿਬ, ਬਿਲਕੁਲ ਬਿਲਕੁਲ
ਹੁਣ ਆਪਾਂ ਲੁੱਕ ਨਹੀਂ ਸਕਦੇ, ਆਪਾਂ ਜਿੰਨੇ ਚਿਰ ਮੂਹਰੇ ਖੁੱਲ ਕੇ ਨਹੀਂ ਗੱਲ ਕਰਦੇ ਇਹ ਮਸਲੇ ਨਹੀਂ ਸੁਲਝਾਏ ਜਾਣੇ।
ਜੀ
ਆਹ ਧਾਮੀ ਸਾਹਿਬ ਨੇ ਰੈਜ਼ਿਗਨੇਸ਼ਨ ਦੇਤੀ ਤਾਂ ਸਾਡੇ ਤੇ ਕੋਈ ਅਹਿਸਾਨ ਕਰਤਾ।
ਜੀ ਬਿਲਕੁਲ।
ਤੁਸੀਂ ਤੁਸੀਂ ਜਾਣਦੇ ਹੋ ਕੋਈ ਚੀਜ਼ ਤੋੜ ਦਿੰਦੇ ਹੋ, ਉਹਨੂੰ ਕਰੈਕਟ ਕਰਨ ਦੀ ਬਜਾਏ ਤੁਸੀਂ ਕਹਿੰਦੇ ਆ ਲਓ ਮੈਂ ਰੈਜ਼ਿਗਨੇਸ਼ਨ ਦੇਤੀ।
ਤੁਸੀਂ ਗੱਲ ਕਹੀ ਦਿਓਲ ਸਾਹਿਬ Harjinder Singh Dhami ਦੇ ਅਸਤੀਫੇ ਨੂੰ ਲੈ ਕੇ, ਲੇਕਿਨ ਸੰਗਤਾਂ ਇਹ ਵੀ ਪੁੱਛਣਾ ਚਾਹ ਰਹੀਆਂ ਨੇ ਕਿ ਜਦ ਜਥੇਦਾਰ ਸਾਹਿਬ ਤਕਰੀਬਨ ਢਾਈ ਤੋਂ ਤਿੰਨ ਹਫ਼ਤਿਆਂ ਦਾ ਸਮਾਂ ਯੂਕੇ ਦੀ ਧਰਤੀ ਤੇ ਬਤੀਤ ਕਰਕੇ ਗਏ, ਉਹਨਾਂ ਵੇਲਿਆਂ ਦੇ ਵਿੱਚ ਕੀ ਕੁਝ ਗੱਲਬਾਤ ਹੋਈ, ਕੀ ਕੁਝ ਸੁਨੇਹਾ ਦਿੱਤਾ ਗਿਆ, ਕੀ ਦੁਵੱਲੀ ਗੱਲਬਾਤ ਦੇ ਵਿੱਚ ਕੁਝ ਸਪਸ਼ਟ ਹੋ ਰਿਹਾ ਸੀ ਕਿ ਕਿਸ ਰਾਹੇ ਤੁਰੇਗਾ ਸਾਰਾ ਕੰਮ?
ਭਾਈ ਸਾਹਿਬ ਜੀ, ਢਾਈ ਤਿੰਨ ਮਹੀਨੇ ਤਾਂ ਸ਼ਾਇਦ ਨਹੀਂ ਸੀ ਜਥੇਦਾਰ ਸਾਹਿਬ ਲਗਾਤਾਰ ਰਹੇ, ਉੱਦਾਂ ਉਹਨਾਂ ਦੇ ਕਾਫੀ ਵਿਜ਼ਿਟਸ, ਹਾਂਜੀ ਹਾਂਜੀ, ਸੋ ਉਹਨਾਂ ਦੇ ਕਾਫੀ ਵਿਜ਼ਿਟਸ ਹੋਏ, ਕਸ ਕਹਿ ਸਕਦੇ ਸਾਲ ਦੋ ਸਾਲ ਦੇ ਵਿੱਚ ਵਿੱਚ ਕਾਫੀ ਵਿਜ਼ਿਟਸ ਹੋਏ ਯੂਕੇ ਦੇ।
ਢਾਈ ਤੋਂ ਤਿੰਨ ਹਫ਼ਤੇ।
ਤੇ ਜਾਣੀ ਚਲੋ ਆਪਣਾ ਪਰਸਨਲ ਵਿਊ ਇਹ ਹੋ ਸਕਦਾ ਕਿ ਪਿੱਛੇ ਕਿੰਨਾ ਕੁਛ ਹੋ ਰਿਹਾ ਤੇ ਜਥੇਦਾਰ ਸਾਹਿਬ ਉਹਨਾਂ ਨੂੰ ਉੱਥੇ ਫੋਕਸ ਕਰਨਾ ਚਾਹੀਦਾ, ਪਰ ਉਹ ਸਾਡੇ ਸਤਿਕਾਰਯੋਗ ਹਨ, ਆਪਾਂ ਉਹਨਾਂ ਨੂੰ ਇਸ ਚੀਜ਼ ਤੇ ਕੁਐਸਚਨ ਨਹੀਂ ਕੀਤਾ।
ਹੂੰ
ਪਰ ਉਹਨਾਂ ਨੂੰ ਜ਼ਰੂਰ ਤਿੰਨ ਚਾਰ ਵਾਰੀ ਆਪਾਂ ਮਿਲੇ ਆ, ਰੈਗੂਲਰਲੀ ਫੋਨ ਕਾਲਾਂ ਹੋਈਆਂ, ਸਾਡੇ ਆਪਦੇ ਵੱਲੋਂ ਵੀ ਹੋਰ ਵੀ ਜਥੇਬੰਦੀਆਂ ਨਾਲ ਜਾਂ ਗੁਰਦੁਆਰਾ ਸਾਹਿਬ ਦੇ ਨੁਮਾਇੰਦਿਆਂ ਨਾਲ ਮਿਲ ਕੇ ਮੀਟਿੰਗਾਂ ਹੁੰਦੀਆਂ ਨੇ, ਤਿੰਨ ਚਾਰ ਵਾਰੀ ਘੱਟੋ ਘੱਟ ਮਿਲੇ। ਹੁਣ ਵੀ ਜਦੋਂ ਆ ਕੁਛ ਕੁ ਦਿਨ ਪਹਿਲਾਂ ਇਸ ਆਹ ਜਿਹੜਾ ਮੀਟਿੰਗ ਹੋ ਜਾਂਦੀ ਹੈ, ਇਹ ਤੋਂ ਪਹਿਲਾਂ ਵੀ ਸਾਨੂੰ ਵੀ ਇਨਵਾਈਟ ਕੀਤਾ ਗਿਆ ਸੀ ਜਥੇਦਾਰ ਸਾਹਿਬ ਹੁਣਾਂ ਨੂੰ ਮਿਲਣ ਲਈ, ਪਰ ਅਸੀਂ ਉਦੋਂ ਕਾਫੀ ਦੂਰ ਸੀਗੇ, ਆਊਟ ਆਫ ਟਾਊਨ ਸੀਗੇ, ਸੋ ਸਾਥੋਂ ਨਹੀਂ ਮਿਲ ਹੋਇਆ। ਪਰ ਉਹ ਗੱਲਾਂ ਭਾਈ ਸਾਹਿਬ ਜੀ, ਮੈਂ ਤੁਹਾਨੂੰ ਤੇ ਸੰਗਤਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਗੱਲਾਂ ਸਾਰੀਆਂ ਇਹੀ ਸੀ ਜਿਹੜੀਆਂ ਆਪਾਂ ਅੱਜ ਕਰ ਰਹੇ ਹਾਂ, ਕਿ ਆਪਦਾ ਸਟੈਂਡ ਤਕੜਾ ਰੱਖੋ, ਸੰਗਤਾਂ ਤੁਹਾਡੇ ਨਾਲ ਹਨ, ਕਿ ਵੀ ਜਿਹੜਾ ਤੁਸੀਂ ਸਟੈਪਸ ਚੱਕੇ ਹਨ ਉਹ ਬਹੁਤ ਵਧੀਆ ਹਨ, ਇਹਦੇ ਤੇ ਹੀ ਹੁਣ ਸਟੈਂਡ ਰੱਖੀਏ ਆਪਾਂ, ਇਹ ਬੈਕਵਰਡ ਨਾ ਜਾਈਏ। ਤੇ ਜਦੋਂ ਪਹਿਲਾਂ ਪਹਿਲਾਂ ਇਹ ਗੱਲਾਂ ਹੋਈਆਂ, ਉਹਨਾਂ ਦਾ ਤਾਂ ਇਹ ਸੀਗਾ, ਜਦੋਂ ਦੋ ਦਸੰਬਰ ਤੋਂ ਬਾਅਦ ਇਹੀ ਸੀਗਾ ਕਿ ਅਸੀਂ ਸਟੈਂਡ ਤਕੜਾ ਰੱਖਾਂਗੇ, ਸਪੋਰਟ ਰੱਖੋ। ਪਰ ਇਹ ਕੀ ਹੋਇਆ ਕਿ ਉਹਨਾਂ ਤੇ ਵੀ ਬੜਾ ਪ੍ਰੈਸ਼ਰ ਹੋਵੇਗਾ ਜੇ ਆਪਾਂ ਰੀਡ ਕਰੀਏ, ਤੇ ਉਹਨਾਂ ਤੇ ਤੁਸੀਂ ਕਹਿ ਸਕਦੇ ਦਬਾਅ ਪਾਇਆ ਗਿਆ, ਕੁਛ ਕੀਤਾ ਗਿਆ, ਇੰਨਾ ਟਾਈਮ ਨਿਕਲ ਗਿਆ। ਜਿਵੇਂ ਤੁਹਾਡੇ ਹੁਣ ਕੋਲਰਾਂ ਨੇ, ਸੰਗਤ ਮੈਂਬਰਾਂ ਨੇ ਗੱਲ ਕੀਤੀ ਹਨਾ ਵੀ ਇੰਨਾ ਟਾਈਮ ਕਾਹਤੇ ਲੰਘਾਇਆ ਗਿਆ। ਸੋ ਇਹ ਟਾਈਮ ਲੰਘਦਾ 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 ਇਹ ਇਹ ਗੱਲ ਹੋ ਗਈ। ਹਜੇ ਵੀ ਜਿੱਦਾਂ ਸੰਗਤ ਮੈਂਬਰ ਵੀ ਕਹਿ ਰਹੇ ਆ, ਹਜੇ ਵੀ ਟਾਈਮ ਹੈਗਾ, ਹਜੇ ਵੀ ਆਪਾਂ ਆਹ ਚੀਜ਼ ਬਚਾ ਲਈਏ, ਕਿਉਂਕਿ ਇਹਨਾਂ ਨੇ ਹੋਰ ਵੀ ਜਿਹੜੀ ਸਥਿਤੀ ਆ ਇਦੋਂ ਵੀ ਵਰਸ ਕਰ ਦੇਣੀ ਆ।
ਜੀ
ਤੇ ਜਿਹੜੇ akal takth sahib ਦੀ ਜਿਹੜੀ ਆਪਾਂ ਕੋਸ਼ਿਸ਼ ਕਰ ਰਹੇ ਸੀਗੇ ਜਿਹੜਾ ਵੀ ਉਹਦਾ ਸਤਿਕਾਰ ਦੁਬਾਰਾ ਬਹਾਲ ਹੋਵੇ ਜਿਵੇਂ ਆਪਣੇ ਇਤਿਹਾਸ 'ਚ ਸੀਗਾ, ਇਹਨਾਂ ਨੇ ਉਹਦੀ ਵੈਲਿਊ ਇੰਨੀ ਡਾਊਨ ਕਰਤੀ ਆ ਨਾ ਕਿ ਜਥੇਦਾਰ ਸਾਹਿਬ ਉਹਨਾਂ ਨੂੰ ਜਦੋਂ ਅਸੀਂ ਗੱਲ ਕਰ ਰਹੇ ਸੀ, ਇਹ ਕਿਹਾ ਸੀਗਾ ਕਿ ਤੁਹਾਡੀ ਜਿਹੜੀ ਟੀਮ ਆ, ਜਿਵੇਂ ਕਿ jathedar ਗਿਆਨੀ harpreet singh ਹੁਣੀ ਆ ਤੇ ਗਿਆਨੀ raghbir singh ਹੁਣੀ ਆ, ਇਹਨਾਂ ਨੂੰ ਮੇਰੇ ਹਿਸਾਬ ਤੋੜਨਾ ਚਾਹੁੰਦੇ ਸੀ।
ਠੀਕ ਜੀ ਜੀ
ਤੇ ਅਸੀਂ ਜਥੇਦਾਰ ਸਾਹਿਬ ਉਹਨਾਂ ਨੂੰ ਕਿਹਾ ਵੀ ਸੀ ਵੀ ਇਹ ਟੀਮ ਸਟਰੋਂਗ ਰਹਿਣੀ ਚਾਹੀਦੀ ਹੈ, ਕਿਉਂਕਿ ਜੇ ਇਹਨਾਂ ਦੋਨਾਂ ਚੋਂ ਕਿਸੇ ਨੂੰ ਰਿਮੂਵ ਕਰਤਾ ਉਸ ਸੇਵਾਵਾਂ ਤੋਂ, ਤਾਂ ਗਾਂਹ ਇਹ ਫਿਰ ਜਿਹੜੇ ਵੀ ਜਥੇਦਾਰ ਸਾਹਿਬ ਆਉਗੇ ਉਹਨਾਂ ਨੇ ਉਹ ਸਟਰੈਂਥ ਨਹੀਂ ਵਰਤਣੀ, ਉਹਨਾਂ ਨੂੰ ਇਹੀ ਲੱਗਣਾ ਕਿ ਇਹ ਫਿਰ ਬਾਅਦ ਚ ਬੇਇੱਜ਼ਤੀ ਬਹੁਤ ਕਰਦੇ, ਇੱਦਾਂ ਇੱਦਾਂ ਹੀ ਲਾਉਂਦੇ ਆ ਜਥੇਦਾਰ ਸਾਹਿਬਾਂ ਨੂੰ।
ਠੀਕ ਜੀ। ਅਗਲੇ ਅਗਲੇ ਇੱਕ ਕਾਲਰ ਸਾਡੇ ਨਾਲ ਜੁੜੇ ਹੋਏ ਨੇ, ਉਸ ਤੋਂ ਬਾਅਦ ਅਸੀਂ ਸੱਤ ਜਨਵਰੀ, ਅਠਾਰਾਂ ਜਨਵਰੀ ਤੇ ਇੱਕੀ ਜਨਵਰੀ ਦੇ ਬਿਆਨ ਜੋ ਜਥੇਦਾਰ ਸਾਹਿਬ ਵੱਲੋਂ ਦਿੱਤੇ ਗਏ ਉਸ ਦੀ ਗੱਲ ਜ਼ਰੂਰ ਕਰਾਂਗੇ। ਤੇ ਮੈਨੂੰ ਲੱਗਦਾ ਹੈ ਥੋੜਾ ਅਸੀਂ ਗੱਲਬਾਤ ਕਰਦੇ ਹਾਂ, ਕਲੈਰੀਫਿਕੇਸ਼ਨ ਜ਼ਰੂਰ। ਅਗਲੇ ਕਾਲਰ ਆ ਚੁੱਕੇ ਨੇ।
ਹੈਲੋ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਮੈਂ ਹਰਜੀਤ ਸਿੰਘ ਬੋਲਦਾ ਜੀ।
ਹਾਂਜੀ ਹਰਜੀਤ ਸਿੰਘ ਜੀ, ਕੀ ਵਿਚਾਰ ਨੇ ਤੁਹਾਡੇ?
ਇਹ ਇੱਕੋ ਗੱਲ ਕਹਿਣੀ ਆ, ਉਹ ਕਹਿਣੀ ਆ ਜਿੱਦਾਂ ਆਪਣੇ ਸਮਝ ਮਾਨ ਪਾਰਟੀ ਹੈਗੀ ਆ, ਇਹ ਉਧਰੋਂ ਬਾਹਰ ਪੰਜਾਬ ਵਾਲੀ ਪਾਰਟੀ ਹੈਗੀ ਆ, ਜਿਹੜੇ ਸਾਡੇ ਵੱਡੇ ਵੱਡੇ ਜਥੇਬੰਦੀਆਂ ਹੈਗੀਆਂ, ਇਹ ਉਹ ਇੱਕ ਕੀ ਆ ਆਪਣੇ ਰੋਡੇ ਵਾਲੇ ਖੜੇ ਉਹਨਾਂ ਨੂੰ ਕਹਿੰਦੇ ਕਹਿੰਦੇ ਹੈਗੇ ਆ, ਉਹ ਵੀ ਜਥੇਦਾਰ ਪਹਿਲਾਂ ਸਾਬਕਾ ਜਥੇਦਾਰ ਰਹੇ ਹੈਗੇ ਆ।
ਜੀ ਜੀ
ਜੇ ਸਾਰੇ ਰਲ ਕੇ ਇਹਨਾਂ ਨੂੰ ਆਪਣੇ ਜੋ ਹੁਣ ਐਕਟਿੰਗ ਕਰੇ ਜੋ ਕਰ ਰਹੇ ਆ ਇਹਨਾਂ ਨੂੰ ਹੈਗੇ ਆ, ਪਰ ਇਹ ਸਾਈਡ ਤੇ ਖੜੇ ਹੋਣਾ ਚਾਹੀਦਾ, ਇਹਨਾਂ ਕੋਲ ਜਾਣਾ ਚਾਹੀਦਾ ਤੇ ਇਹਨਾਂ ਨੂੰ ਤਾਕਤ ਮਿਲੂਗੀ।
ਜੀ।
ਹਾਂ, ਇਹੀ ਕਹਿਣਾ ਚਾਹੁੰਦਾ ਜੀ।
ਧੰਨ ਧੰਨਵਾਦ ਧੰਨਵਾਦ ਜੀ।
ਸਾਡੇ ਦਰਸ਼ਕ ਨਿਰੰਤਰ ਕਾਲ ਕਰ ਰਹੇ ਨੇ ਜੀ, ਧੰਨਵਾਦ ਉਹਨਾਂ ਦਾ ਵੀ ਕਰਦੇ ਹਾਂ। ਅਗਲੇ ਕਾਲਰ ਜੁੜ ਚੁੱਕੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੈਲੋ।
ਹਾਂਜੀ ਬੀਬੀ ਜੀ, ਕੀ ਵਿਚਾਰ ਨੇ ਤੁਹਾਡੇ?
ਹੈਲੋ, ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਹਾਂਜੀ, ਹੁਣ ਗੱਲ ਕਰ ਸਕਦੇ ਹਾਂ?
ਹਾਂ ਹਾਂਜੀ, ਤੁਹਾਡੀ ਆਵਾਜ਼ ਮੈਨੂੰ ਸਟੂਡੀਓ 'ਚ ਆ ਰਹੀ ਹੈ ਜੀ, ਤੁਸੀਂ ਲਾਈਵ ਹੋ ਇਸ ਵੇਲੇ ਅਕਾਲ ਚੈਨਲ ਤੇ। ਦਿਓਲ ਸਾਹਿਬ ਵੀ ਸਾਡੇ ਨਾਲ ਜੁੜੇ ਹੋਏ ਨੇ, ਕੀ ਵਿਚਾਰ ਨੇ ਤੁਹਾਡੇ?
ਹਾਂਜੀ, ਮੈਂ ਗੱਲ ਕਰਨਾ ਚਾਹੁੰਦੀ ਹਾਂ, ਜਿਹੜਾ ਤੁਸੀਂ ਪ੍ਰੋਗਰਾਮ ਕਰਦੇ ਹੋ ਇੱਥੇ ਟੀਵੀ ਤੇ,
ਹਾਂਜੀ ਦੱਸੋ। ਹਾਂਜੀ,
ਇਹ ਕੋਈ ਵੀ ਗੁਰਦੁਆਰਾ ਸਹੀ ਸਿਸਟਮ ਨਹੀਂ ਹੈਗਾ। ਕੋਈ ਇੱਥੇ ਰੂਲ ਨਹੀਂ ਚੱਲਦਾ, ਕੋਈ ਰੈਗੂਲੇਸ਼ਨ ਨਹੀਂ ਚੱਲਦੀ।
ਅੱਛਾ ਜੀ,
ਕੋਈ ਇਹ ਇਹ ਅੱਗੇ ਅੱਗੇ ਗੁਰਦੁਆਰਾ ਤਖਤ ਸਾਹਿਬ ਜੀ ਕੋਈ ਫੈਸਲਾ ਲੈਂਦੇ ਸੀ ਤਾਂ ਹੁੰਦਾ ਸੀਗਾ, ਉਹ ਸੋਲਿਡ ਹੁੰਦਾ ਸੀ।
ਅੱਛਾ ਜੀ, ਹਾਂਜੀ,
ਅੱਜ ਕੱਲ੍ਹ ਤਾਂ ਜਿਹੜੇ ਜਥੇਦਾਰ ਆ ਉਹ ਫੈਸਲੇ ਵੀ ਨਹੀਂ ਲੈਂਦੇ, ਉਹ ਤਾਂ ਬੋਲਦੇ ਨਹੀਂ ਕੁਛ ਜਦੋਂ ਕੋਈ ਪ੍ਰੋਬਲਮ ਆਉਂਦੀ ਆ ਲੋਕਾਂ ਨੂੰ।
ਠੀਕ, ਹੂੰ ਹੂੰ
ਗੁਰਦੁਆਰਾ ਤੁਸੀਂ ਮੱਥਾ ਟੇਕਣ ਜਾਂਦੇ ਆ, ਡਿਸਾਈਡ ਕਰਦੇ ਤੁਸੀਂ ਟੇਕਣਾ ਕਿ ਨਹੀਂ ਟੇਕਣਾ।
ਹੂੰ
ਇਹ ਗਲਤ ਗੱਲ ਹੈ। ਇਹਨਾਂ ਨੂੰ ਸਾਰਿਆਂ ਨੂੰ ਲਾਹ ਕੇ ਨਾ ਸਫਾਈ ਕਰਨੀ ਚਾਹੀਏ। ਬਾਬੇ ਦਾ ਘਰ ਆ, ਇਹਨਾਂ ਦਾ ਆਪਦਾ ਘਰ ਥੋੜ੍ਹੀ ਆ।
ਜੀ,
ਉਹ ਜਥੇਦਾਰ ਨੂੰ ਖੜੇ ਕਰ ਲਓ, ਬਾਦਲ ਉੱਥੇ ਆ ਕੇ ਉੱਥੇ ਕੰਟਰੋਲ ਕਰੇ, ਕਿਉਂ ਕਰੇ?
ਹੂੰ
ਗੁਰੂ ਦਾ ਘਰ ਆ, ਗੁਰੂ ਦਾ ਘਰ ਰਹਿਣ ਦੇਣ ਇਹ।
ਜੀ
ਇਹਨਾਂ ਨੂੰ ਲੋੜ ਨਹੀਂ ਆਹ ਜਿਹੜੇ ਆਹ ਕਰਦੇ ਆ ਜਥੇਦਾਰ ਫਲਾਨਾ ਤੇ ਫਲਾਨਾ ਜਥੇਦਾਰ।
ਜੀ,
ਕਿਹੜੀਆਂ ਉੱਥੇ ਇਹ ਇਹ ਆਪਦੀਆਂ ਪਾਰਟੀਆਂ ਬਣਾ ਬਣਾ ਬੈਠੇ ਆ। ਗੁਰਦੁਆਰੇ ਦਾ ਘਰ ਗੁਰਦੇ ਦਾ ਨਾ ਹੋਣਾ ਚਾਹੀਦਾ ਸਿਸਟਮ, ਉੱਥੇ ਪੋਲੀਟਿਕਸ ਨਹੀਂ ਹੋਣੀ ਚਾਹੀਦੀ।
ਬਿਲਕੁਲ।
ਫਲਾਨਾ ਹਰਪ੍ਰੀਤ ਕੱਢਤਾ, ਢਿਮਕਾ ਬਾਦਲ ਨੂੰ ਤਨਖਾਹ ਤੇ ਰੱਖ ਲਿਆ, ਉਹ ਕੀ ਇਹ ਕਰ ਰਹੇ ਆ?
ਹੂੰ ਚਲੋ, ਧੰਨਵਾਦ ਕਰਦੇ ਬੀਬੀ ਜੀ, ਤੁਸੀਂ ਆਪਣਾ ਸਮਾਂ ਦਿੱਤਾ। ਦਿਓਲ ਸਾਹਿਬ, ਅਖੀਰ ਦੇ ਵਿੱਚ ਮੈਂ ਮੈਂ ਜਦ ਕਾਲਰ ਲੈ ਰਹੀ ਸੀ ਉਸ ਤੋਂ ਪਹਿਲਾਂ ਗੱਲ ਕੀਤੀ ਸੀ, ਸੱਤ ਜਨਵਰੀ ਦਾ ਜਥੇਦਾਰ ਸਾਹਿਬ ਦਾ ਬਿਆਨ, ਸਤਾਰਾਂ ਜਨਵਰੀ ਤੇ ਇੱਕੀ ਜਨਵਰੀ, ਇਹ ਤਿੰਨੋਂ ਬਿਆਨਾਂ ਦੇ ਮਾਇਨੇ ਇਹੀ ਸੀਗੇ ਕਿ ਜੋ ਹਦਾਇਤਾਂ ਦਿੱਤੀਆਂ ਗਈਆਂ ਨੇ ਉਹਨਾਂ ਹਦਾਇਤਾਂ ਦੇ ਉੱਤੇ akali dal ਕੰਮ ਕਰੇ, ਕਮੇਟੀ ਕੰਮ ਕਰੇ। ਤੇ ਕਮੇਟੀ ਦੀਆਂ ਕੁਝ ਕੁ ਸਿਫਾਰਸ਼ਾਂ ਸੀਗੀਆਂ ਜਥੇਦਾਰ ਸਾਹਿਬ ਨੂੰ, ਉਹ ਸਿਫਾਰਸ਼ਾਂ ਜੇਕਰ ਜਥੇਦਾਰ ਸਾਹਿਬ ਨੇ ਅੱਖੋਂ ਪਰੋਖੇ ਨਹੀਂ ਕੀਤੀਆਂ ਤੇ ਧਾਮੀ ਸਾਹਿਬ ਦੀ ਅਗਵਾਈ ਦੇ ਵਿੱਚ ਉਹ ਸੱਤ ਮੈਂਬਰੀ ਕਮੇਟੀ ਵੀ ਕਾਰਜ ਕਰਨ ਦੇ ਵਿੱਚ ਕਿਸੇ ਤਰੀਕੇ ਦੀ ਅਣਗਹਿਲੀ ਨਹੀਂ ਕਰ ਸਕਦੀ ਸੀ। ਅੱਜ ਮਨਪ੍ਰੀਤ ਸਿੰਘ ਇਆਲੀ ਦਾ ਜੇਕਰ ਇਹ ਬਿਆਨ ਆਂਦਾ ਕਿ ਅਸੀਂ ਸਮਰਪਿਤ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਤੇ ਜੇਕਰ ਉਸ ਕਮੇਟੀ ਦਾ ਮੁਖੀ ਹੀ ਇੱਕ ਧਰ ਇੱਕ ਧਿਰ ਦੇ ਵੱਲ ਝੁਕਾਵ ਰੱਖਦਾ ਹੋਇਆ ਭਾਵੇਂ ਅਸਤੀਫਾ ਦੇ ਗਿਆ, ਤੇ ਅੱਜ ਦੇ ਸਮੇਂ ਅਸੀਂ ਮੰਨ ਸਕਦੇ ਹਾਂ ਕਿ ਉਹ ਸੱਤ ਮੈਂਬਰੀ ਕਮੇਟੀ ਦੀ ਕੋਈ ਹੋਂਦ ਰਹਿ ਜਾਂਦੀ ਹੈ? ਕਿਉਂਕਿ ਗੱਲ ਇਹੀ ਆ ਰਹੀ ਹੈ, ਕੰਟਰੋਲ ਕਿੱਥੇ ਹੈ? ਕੰਟਰੋਲ ਜੇਕਰ ਹਲੇ ਵੀ ਬਾਦਲ ਧੜੀਆਂ ਦੇ ਵੱਲ ਹੈ ਤਦ ਨਾ ਸਿਰਫ ਇਹਨਾਂ ਅਸਤੀਫਿਆਂ ਦਾ, ਨਾ ਇਹਨਾਂ ਫਰਮਾਨਾਂ ਦਾ, ਨਾ ਜਥੇਦਾਰ ਸਾਹਿਬ ਦੇ ਅੱਜ ਦੇ ਬਿਆਨ ਦਾ ਕੋਈ ਆਧਾਰ ਰਹਿ ਹੀ ਨਹੀਂ ਜਾਂਦਾ।
ਭਾਈ ਸਾਹਿਬ ਜੀ, ਗੱਲ ਹੀ ਆਪਾਂ ਇੱਥੋਂ ਸ਼ੁਰੂ ਕੀਤੀ ਸੀਗੀ ਜਿਹੜੇ ਅਸਤੀਫਿਆਂ ਦੀ ਗੱਲ ਆ, ਭਾਵੇਂ ਧਾਮੀ ਸਾਹਿਬ ਹੋਣ ਜਾਂ ਹੋਰ ਉਹਨਾਂ ਦੇ ਨਜ਼ਦੀਕੀ ਹੋਣ ਜਾਂ ਜਿਹੜੇ ਵੀ ਕੋਈ ਜਿਨ੍ਹਾਂ ਨੂੰ ਸੇਵਾਵਾਂ ਮਿਲੀਆਂ, ਮੈਂ ਕਹਾਂਗਾ ਜਿਹੜੀਆਂ ਜਿਹੜੀ ਉਹ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀਗੀ ਉਹਦੇ ਵਿੱਚ ਬੀਬੀ ਸਤਵੰਤ ਕੌਰ ਵੀ ਸੀ। ਤੁਹਾਡੇ ਦਰਸ਼ਕਾਂ ਨੂੰ, ਸੰਗਤਾਂ ਨੂੰ, ਸਾਰਿਆਂ ਨੂੰ ਨਹੀਂ ਪਤਾ ਹੋਵੇਗਾ, ਪਰ ਮੈਂ ਇੱਕ ਵਾਰੀ ਫੇਰ ਦੱਸਣਾ ਚਾਹੁੰਦਾ, ਕਿ ਜਿਹੜੇ ਬੀਬੀ ਸਤਵੰਤ ਕੌਰ ਹੈ, ਜਿਹੜੇ ਕਿ ਸ਼ਹੀਦ ਭਾਈ ਅਮਰੀਕ ਸਿੰਘ ਉਹਨਾਂ ਦੇ ਬੇਟੀ ਹਨ, ਉਹਨਾਂ ਨੂੰ ਬੜਾ ਹੀ ਤੰਗ ਕੀਤਾ ਗਿਆ ਸੀਗਾ ਉਸ ਟਾਈਮ ਤੇ। ਦੋ ਤਰੀਕ ਤੋਂ ਬਾਅਦ ਉਹਨਾਂ ਜਦੋਂ ਨੌ ਵਿੱਚ ਆਏ ਸੱਤ ਮੈਂਬਰੀ ਕਮੇਟੀ 'ਚ, ਤੇ ਉਹ ਸੁਣਨ ਚ ਆਉਂਦਾ ਹੈ ਕਿ SGPC ਵੱਲੋਂ ਹੀ ਰਿਪੋਰਟਾਂ ਕੀਤੀਆਂ ਜਾ ਰਹੀਆਂ ਸੀ ਪੁਲਿਸ ਨੂੰ ਕਿ ਜਦੋਂ ਉੱਥੇ ਫਾਇਰਿੰਗ ਹੋਈ ਸੀਗੀ ਦਰਬਾਰ ਸਾਹਿਬ ਦੇ ਬਾਹਰ ਉਦੋਂ ਇਹ ਉਹਨਾਂ ਤੇ ਐਲੀਗੇਸ਼ਨ ਲਵਾਈ ਗਈ ਸੀ ਵੀ ਇਹਨਾਂ ਦਾ ਕੁਛ ਉਹਦੇ ਵਿੱਚ ਹੱਥ ਹੈ, ਜਦੋਂ ਕਿ ਆਪਾਂ ਨੂੰ ਪਤਾ ਹੈ ਬੀਬੀ ਜੀ ਬਹੁਤ ਸੇਵਾਵਾਂ ਕਰਦੇ ਹਨ ਉੱਥੇ ਐਜੂਕੇਸ਼ਨ ਸਿਸਟਮ 'ਚ ਤੁਸੀਂ ਕਹਿ ਲਓ ਉਹਦਾ ਕਾਫੀ ਹਾਈ ਲੈਵਲ ਤੇ ਤੁਸੀਂ ਕਹਿ ਸਕਦੇ ਹੋ ਉਹ ਕੰਮ ਕਰ ਰਹੇ ਹਨ, ਸੇਵਾ ਕਰ ਰਹੇ ਹਨ, ਤੇ ਉਹ ਜਾਣ ਬੁੱਝ ਕੇ ਦੇਖੋ ਸ਼ਹੀਦ ਪਰਿਵਾਰਾਂ ਨੂੰ ਵੀ ਤੰਗ ਕੀਤਾ ਜਾ ਰਿਹਾ।
ਜੀ,
ਸੋ ਜਿਹੜੇ ਆ ਅਸਤੀਫੇ ਦਿੱਤੇ ਜਾ ਰਹੇ ਆ ਨਾ, ਇਹ ਅਸਤੀਫੇ ਤੁਸੀਂ ਆਏ ਨਾ ਸਮਝੀ, ਆਪਾਂ ਸੰਗਤਾਂ ਨੂੰ ਵੀ ਬੇਨਤੀ ਕਰਦਾ, ਤੁਹਾਨੂੰ ਵੀ, ਤੁਸੀਂ ਬਾਕੀ ਆਪਦੇ ਵਿਚਾਰ ਦੇ ਦਿਓ। ਅਸਤੀਫਾ ਮੈਨੂੰ ਪੰਥ ਦੇ ਹੱਕ 'ਚ ਨਹੀਂ ਇਹ ਕੋਈ ਆ ਵੀ ਜਿਹੜਾ ਤੁਸੀਂ ਹੁਣ ਵੀਡੀਓ ਦਿਖਾ ਰਹੇ ਹੋ, ਜਿਹੜਾ ਵੀ ਆ ਜਥੇਦਾਰ ਸਾਹਿਬ ਹੋਣਾ ਨੇ ਆਹ ਬਿਆਨ ਦਿੱਤਾ ਸੋ ਮੈਂ ਅਸਤੀਫਾ ਦੇ ਰਿਹਾ।
ਹੂੰ ਠੀਕ
ਨੋ, ਤੁਸੀਂ ਅਸਤੀਫਾ ਦੇ ਰਹੇ ਹੋ ਕਿਉਂਕਿ ਤੁਸੀਂ ਉਧਰ ਭੁਗਤਣਾ, ਤੁਸੀਂ ਬਾਦਲਾਂ ਦੇ ਹੱਕ 'ਚ ਭੁਗਤਣਾ, ਤੁਸੀਂ ਪੰਥ ਦੇ ਖਿਲਾਫ ਖੜਨਾ, ਤੁਸੀਂ ਤਖਤ ਸਾਹਿਬਾਂ ਦੇ ਖਿਲਾਫ ਖੜਨਾ, ਤੁਸੀਂ ਜਥੇਦਾਰ ਸਾਹਿਬਾਂ ਦੇ ਖਿਲਾਫ ਖੜਨਾ।
ਜੀ
ਇਸ ਕਰਕੇ ਤੁਸੀਂ ਅਸਤੀਫਾ ਦੇ ਰਹੇ ਹੋ ਕਿ ਤੁਸੀਂ ਪਹਿਲਾਂ ਐਕਸ਼ਨ ਗਲਤ ਕੀਤਾ, ਫਿਰ ਤੁਸੀਂ ਡਿਸਾਰਮ ਕਰ ਰਹੇ ਹੋ ਪੰਥ ਨੂੰ, ਕਿਉਂਕਿ ਜਿਹੜੀ ਇਹ ਜਿਹੜੇ ਆਹ ਜਿਹੜਾ ਸਾਰਾ ਐਕਸ਼ਨ ਕੀਤਾ ਗਿਆ ਦੋ ਤਰੀਕ ਦਾ ਜਿਹੜਾ ਐਕਸ਼ਨ ਸੀ, ਜਥੇਦਾਰ ਸਾਹਿਬਾਂ ਲਈ, ਗਿਆਨੀ ਹਰਪ੍ਰੀਤ ਸਿੰਘ ਹੋਣਾ ਲਈ, ਗਿਆਨੀ ਰਘਬੀਰ ਸਿੰਘ, ਬਾਕੀ ਸਿੰਘਾਂ ਲਈ ਵੀ ਬੜਾ ਔਖਾ ਹੋਣਾ।
ਜੀ
ਤੇ ਪੰਥ ਪੰਥ ਖੁਸ਼ ਸੀਗਾ ਕਿ ਇਹਨਾਂ ਨੇ ਕੁਛ ਐਕਸ਼ਨ ਕੀਤਾ, ਪਰ ਇਹਨਾਂ ਨੇ ਸਾਰੀ ਉਹਦੀ ਵੈਲਿਊ ਘਟਾਤੀ। ਸੋ ਜਿਹੜੀਆਂ ਉੱਥੇ ਵੀ ਜਥੇਬੰਦੀਆਂ, ਜਿਹੜੇ ਉੱਥੇ ਸੀਨੀਅਰ ਸਿੰਘ ਹਨ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਅਸੀਂ ਇੱਥੇ ਬਾਹਰ ਬੈਠੇ ਆਪਾਂ ਸਾਰੇ ਤੜਫਦੇ ਆ, ਆਪਾਂ ਆਸ ਰੱਖਦੇ ਹਾਂ ਕਿ ਇਹ ਉੱਥੇ ਗਰਾਊਂਡ ਤੇ ਹਨ ਵੀ ਇਹ ਕੋਈ ਐਕਸ਼ਨ ਲੈਣ, ਪਰ ਇਹ ਨਾ ਹੋਵੇ ਕਿ ਜਿਹੜੀਆਂ ਮੈਂ ਤੁਹਾਨੂੰ ਪਹਿਲਾਂ ਗੱਲ ਕਹੀ ਸੀ ਵੀ ਸਾਰਾ ਸਿਸਟਮ ਹੀ ਕਰਪਟ ਆ, ਜਿਵੇਂ ਦੀਪ ਕਹਿੰਦਾ ਹੁੰਦਾ ਸੀਗਾ ਕਿ ਜਿਹੜੀਆਂ ਸਾਡੇ ਢਾਂਚੇ ਆ ਸਾਰੇ ਰਿਵਿਊ ਕਰਨ ਵਾਲੇ ਆ, ਜਿਹੜੇ ਵੀ ਆਪਣੀ SGPC ਵੀ ਆ, ਹੋਰ ਵੀ ਜਿਹੜੇ ਸਿਸਟਮ ਹੈ ਸਾਰਾ ਹੀ ਖਰਾਬ ਹੋਇਆ ਹੈ, ਭਾਵੇਂ ਪੋਲੀਟੀਕਲ ਹੋਵੇ, ਈਵਨ ਆਪਣਾ ਜਿਹੜਾ ਸਿੱਖ ਸਿਆਸਤ ਦਾ ਸਿਸਟਮ ਵੀ ਹੈ।
ਜੀ
ਹੁਣ ਇਹ ਸਾਡੇ ਸਾਹਮਣੇ ਦੇਖੋ ਕਿੰਨੀ ਹਾਸੋਹੀਣੀ ਗੱਲ ਇਹਨਾਂ ਨੇ ਬਣਾਤੀ, ਸਾਨੂੰ ਦੁਸ਼ਮਣਾਂ ਦੀ ਲੋੜ ਆ, ਇਹ ਆਪ ਹੀ ਡੈਮੇਜ ਕਰੀ ਜਾਂਦੇ ਆ ਸਾਰਾ ਕੁਛ। ਸੋ ਜਿਹੜਾ ਜਥੇਦਾਰ ਸਾਹਿਬ ਉਹਨਾਂ ਨੇ ਜੋ ਕੁਛ ਕੀਤਾ ਸੀ ਸਹੀ ਕੀਤਾ ਸੀ, ਪਰ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਸੀਗੀ ਆਪਦੇ ਵੱਲੋਂ ਕਿ ਤੁਸੀਂ ਹਜੇ ਵੀ ਤਕੜੇ ਰਹੋ, ਵੀ ਵਾਪਸ ਜਾ ਕੇ ਹੋਰ ਵੀ ਜਿਹੜੇ ਉੱਥੇ ਸਿੰਘ ਸਾਹਿਬ ਹਨ, ਜਥੇਦਾਰ ਸਾਹਿਬ ਹਨ, ਉਹਨਾਂ ਨਾਲ ਤੁਸੀਂ ਤਕੜੇ ਹੋ ਕੇ ਹੋਰ ਵੀ ਕੰਮ ਕਰੋ। ਪਰ ਜਿੰਨਾ ਚਿਰ ਜਿਹੜੀਆਂ ਉੱਥੇ ਤਕੜੀਆਂ ਤਕੜੀਆਂ ਜਥੇਬੰਦੀਆਂ, ਜਿਹੜੇ ਆਪਣੇ ਸੀਨੀਅਰ ਸਿੰਘ ਹਨ, ਭਾਵੇਂ ਉਹ ਪੋਲਿਟਿਕਸ 'ਚ ਹਨ ਜਾਂ ਧਾਰਮਿਕ ਸੇਵਾਵਾਂ 'ਚ ਲੱਗੇ ਹੋਏ ਲੱਗੇ ਹੋਏ ਹਨ, ਉਹਨਾਂ ਨੂੰ ਉਹਨਾਂ ਦਾ ਵੀ ਫਰਜ਼ ਬਣਦਾ ਕਿ ਜਿਹੜੇ akal takth sahib ਦੇ ਮਾਣ ਮਰਿਆਦਾ ਦੀ ਗੱਲ ਆ, ਜਥੇਦਾਰ ਸਾਹਿਬਾਂ ਦੀ ਗੱਲ ਹੈ, ਪੰਥ ਦੀ ਗੱਲ ਹੈ, ਕਿ ਇਹ ਇਤਿਹਾਸ 'ਚ ਲਿਖਿਆ ਜਾਣਾ ਕਿ ਇਹਨਾਂ ਬੰਦਿਆਂ ਨੇ ਇੱਕ ਵਾਰੀ ਨਹੀਂ ਗਲਤ ਕੀਤਾ। ਦੇਖੋ, ਏਡੇ ਵੱਡੇ ਦੋਸ਼ੀ ਕਰਾਰ ਕਰਨ ਤੋਂ ਬਾਅਦ ਇਹਨਾਂ ਨੂੰ ਫੇਰ ਵੀ ਮਾਫੀਆਂ ਇੱਕ ਕਿਸਮ ਦੀਆਂ ਦੇਤੀਆਂ ਅਕਾਲ ਤਖਤ ਸਾਹਿਬ ਵੱਲੋਂ। ਇਹਨਾਂ ਨੇ ਦੇਖੋ ਫਿਰ ਤਖਤ ਸਾਹਿਬਾਂ ਨੂੰ, ਸਿੰਘ ਸਾਹਿਬਾਂ ਨੂੰ, ਜਥੇਦਾਰਾਂ ਨੂੰ ਅਟੈਕ ਕੀਤਾ, ਪੰਥ ਨੂੰ ਅਟੈਕ ਕੀਤਾ।
ਜੀ ਜੀ। ਸਾਡੇ ਦਰਸ਼ਕ ਜੋ ਸਾਡੇ ਨਾਲ ਜੁੜੇ ਸੀ ਦਿਓਲ ਸਾਹਿਬ, ਉਹਨਾਂ ਨੇ ਇੱਕ ਗੱਲ ਸਾਫ਼ ਕਹੀ ਕਿ ਜਥੇਦਾਰ ਸਾਹਿਬ ਜੇਕਰ ਸਰਵੋੱਚ ਨੇ ਤੇ ਜੇਕਰ ਵਿਰਸਾ ਸਿੰਘ ਵਲਟੋਹਾ ਦੇ ਉੱਤੇ ਸਖਤ ਕਾਰਵਾਈ ਕੀਤੀ ਜਾ ਸਕਦੀ ਹੈ, ਬਿਨਾਂ ਕਿਸੇ ਬੈਠਕ ਦੇ, ਬਿਨਾਂ ਕਿਸੇ ਗੱਲਬਾਤ ਦੇ ਇੱਕ ਟੁੱਕ ਫੈਸਲਾ ਸੁਣਾ ਦਿੱਤਾ ਜਾ ਸਕਦਾ ਹੈ ਕਿ ਇਹਨੂੰ ਧੜੇ ਚੋਂ ਬਾਹਰ ਕੀਤਾ ਜਾਏ, ਪਾਰਟੀ ਜੁਆਇਨ ਨਹੀਂ ਕਰ ਸਕਦਾ, ਤੇ ਅਜਿਹੇ ਫੈਸਲੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਲੈਣ ਦੇ ਵਿੱਚ ਤਖਤ ਸਾਹਿਬ ਦੇ ਜਥੇਦਾਰ ਨੂੰ ਦੋ ਵਾਰ ਕਿਉਂ ਸੋਚਣਾ ਪੈ ਰਿਹਾ ਹੈ? ਸੰਗਤ ਇਹ ਸਵਾਲ ਕਰ ਰਹੀ ਹੈ।
ਭਾਈ ਸਾਹਿਬ ਜੀ, ਜਥੇਦਾਰ ਸਾਹਿਬ ਹੁਣ ਆਪ ਵੀ ਸੋਚਦੇ ਹੋਣਗੇ, ਗਿਆਨੀ ਹਰਪ੍ਰੀਤ ਸਿੰਘ ਵੀ, ਗਿਆਨੀ ਰਘਬੀਰ ਸਿੰਘ ਵੀ ਸੋਚਦੇ ਹੋਣਗੇ ਕਿ ਦੋ ਤਰੀਕ ਨੂੰ ਅਸੀਂ ਇਹਨਾਂ ਨੂੰ ਪੰਥ ਚੋਂ ਛੇਕ ਹੀ ਦਿੰਦੇ, ਕਿਉਂਕਿ ਇਹਨਾਂ ਦਾ ਜਿਹੜਾ ਜਿਹੜਾ ਇਹਨਾਂ ਨੇ ਪੰਥ ਦੇ ਖਿਲਾਫ ਜੋ ਕੁਛ ਕੀਤਾ ਨਾ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਅਦਬੀ, ਸੰਗਤਾਂ ਦੇ ਗੋਲੀਆਂ ਚੱਲੀਆਂ ਜਦੋਂ ਮੋਰਚੇ ਲੱਗੇ, ਹੋਰ ਵੀ ਦੇਖੋ ਪਿੱਛੇ ਜਾਈਏ ਤਾਂ ਆਪਰੇਸ਼ਨ ਬਲੂ ਸਟਾਰ, ਉਦੋਂ ਪਿੱਛੇ ਜਾਈਏ ਤਾਂ ਇਹਨਾਂ ਦੇ ਸਿਆਣਿਆਂ ਨੇ ਸਿੱਖਾਂ ਨੂੰ ਜ਼ਹਿਰ ਪਿਲਾਇਆ ਕਹਿੰਦੇ ਆ, ਗੋਰਿਆਂ ਨਾਲ ਰਲ ਕੇ, ਅੰਗਰੇਜ਼ਾਂ ਨਾਲ ਰਲ ਕੇ।
ਜੀ ਹੂੰ ਜੀ
ਸੋ ਇਹਨਾਂ ਦਾ ਜਿਹੜਾ ਟਰੈਕ ਰੈਕੋਰਡ ਆ ਨਾ, ਇਹ ਕੋਈ ਸਿੱਖ ਨਹੀਂ ਗੇ, ਇਹ ਪੰਥ ਲਈ ਨਹੀਂ ਖੜੇ, ਇਹਨਾਂ ਨੇ ਹਮੇਸ਼ਾ ਆਪਦਾ ਹੀ ਨਿੱਜ ਦੇਖਿਆ। ਇੱਦਾਂ ਹੀ ਇਹ ਮਲਟੀ ਮਿਲੀਅਨੇਅਰ ਕਹਿ ਲਓ, ਬਿਲੀਅਨੇਅਰ ਬਣੇ ਬੈਠੇ ਆ। ਹਜੇ ਵੀ ਕੁਛ ਕਰਨਾ ਚਾਹੀਦਾ ਕਿ ਇਹਨਾਂ ਨੂੰ, ਹਾਂਜੀ ਇੱਦਾਂ ਹੀ ਐਕਸ਼ਨ ਜਿਹੜਾ ਉਦੋਂ ਰਹਿ ਗਿਆ ਦੋ ਤਰੀਕ ਨੂੰ, ਉਹੀ ਐਕਸ਼ਨ ਕਰਨਾ ਚਾਹੀਦਾ। ਪਰ ਜਥੇਦਾਰ ਸਾਹਿਬ ਹੁਣੀ, ਜਿਹੜੇ ਮੈਂ ਤੁਹਾਨੂੰ ਗੱਲ ਦੱਸ ਰਿਹਾ ਸੀ, ਜਥੇਦਾਰ ਸਾਹਿਬ ਹੁਣਾਂ ਨੇ ਇਹ ਬਿਆਨ ਤਾਂ ਦਿੱਤਾ ਜਿਹੜਾ ਤੁਸੀਂ ਅੱਜ ਆਹ ਸਕਰੀਨ ਤੇ ਹੁਣ ਦਿਖਾ ਰਹੇ ਹੋ, ਉਹਨਾਂ ਨੇ ਤਾਂ ਦਿੱਤਾ ਕਿਉਂਕਿ ਉਹਨਾਂ ਨੂੰ ਰੀਅਲ 'ਚ ਇਹ ਫੀਲ ਹੋ ਰਿਹਾ ਕਿ ਗਰਾਊਂਡ ਤੇ ਜਿਹੜੀਆਂ ਜਥੇਬੰਦੀਆਂ ਆਪਣੇ ਆਪ ਨੂੰ ਕਹਾਉਂਦੀਆਂ ਜਾਂ ਜਿਹੜੇ ਸੀਨੀਅਰ ਆਪਣੇ ਸਿੰਘ ਹਨ, ਉਹ ਨਹੀਂ ਸਪੋਰਟ ਕਰ ਰਹੇ।
ਜਿਹੜੇ ਬਿਆਨ ਦੀ ਅਸੀਂ ਗੱਲ ਕਰ ਰਹੇ ਨਾ ਦਿਓਲ ਸਾਹਿਬ, ਕਿਉਂਕਿ ਸੰਗਤ ਜਿਹੜੀ ਹੁਣੇ ਤੁਹਾਡੇ ਨਾਲ ਸਾਡੇ ਨਾਲ ਜੁੜੀ ਹੈ, ਤੁਹਾਡੇ ਵਿਚਾਰ ਸੁਣ ਰਹੀ ਹੈ, ਮੈਂ ਇੱਕ ਵਾਰ ਆਪਣੀ ਟੀਮ ਨੂੰ ਬੇਨਤੀ ਕਰਾਂਗਾ ਅਸੀਂ ਜਥੇਦਾਰ ਸਾਹਿਬ ਦਾ ਬਿਆਨ ਇੱਕ ਵਾਰ ਫਿਰ ਤੋਂ ਇੱਥੇ ਪਲੇ ਕਰ ਦਈਏ ਤਾਂ ਕਿ ਉਸ ਬਿਆਨ ਨੂੰ ਲੈ ਕੇ ਵੀ ਗੱਲ ਹੋ ਸਕੇ ਤੇ ਸਰਬੱਤ ਖਾਲਸਾ ਦੀ ਮੰਗ ਜੋ ਵਿਦੇਸ਼ਾਂ ਦੇ ਵਿੱਚ ਬੈਠੀ ਸੰਗਤਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਉਸ ਨੂੰ ਲੈ ਕੇ ਦਿਓਲ ਸਾਹਿਬ ਦੇ ਵਿਚਾਰ ਜ਼ਰੂਰ ਜਾਣਨਾ ਚਾਹਾਂਗੇ। ਆਓ ਸੁਣਦੇ ਹਾਂ ਜਥੇਦਾਰ ਸਾਹਿਬ ਨੇ ਅੱਜ ਕੀ ਆਪਣਾ ਦਿੱਤਾ ਬਿਆਨ। jathedar raghbir singh ਜੀ ਦਾ ਬਿਆਨ ਅਸੀਂ ਸੰਗਤ ਨੂੰ ਇੱਕ ਵਾਰ ਫਿਰ ਤੋਂ ਸੁਣਾਉਣਾ ਚਾਹਾਂਗੇ, ਜਿਹਦੇ ਵਿੱਚ ਉਹਨਾਂ ਨੇ ਸਾਫ਼ ਤੌਰ ਦੇ ਉੱਤੇ
ਮੈਂ ਇੱਕ ਬੇਨਤੀ ਕਰਾਂ ਕਿ ਅਹ, ਤਕਰੀਬਨ ਦੁਨੀਆ ਭਰ ਵਿੱਚ ਵਸਦੇ ਸਿੱਖ ਜਿਹੜੇ ਨੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਵੇਖਦੇ ਨੇ, ਅਕਾਲ ਤਖਤ ਸਾਹਿਬ ਤੋਂ ਹੋਏ ਫੈਸਲਿਆਂ ਵੱਲ ਵੇਖਦੇ ਨੇ। ਅਹ, ਔਰ ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਾਸ ਦੇ ਕੋਲ ਵੀ ਆ ਕੇ ਗੱਲ ਕਹੀ ਗਈ ਕਿ ਤੁਹਾਡਾ ਅਧਿਕਾਰ ਖੇਤਰ ਜਿਹੜਾ ਉਹ ਇੰਨਾ ਕੁ ਹੈ। ਔਰ ਮੈਂ ਤਾਂ ਸਮਝਦਾ ਸੀ ਕਿ ਸ਼ਾਇਦ ਅਕਾਲ ਤਖਤ ਸਾਹਿਬ ਦਾ ਹੁਕਮ ਜਿਹੜਾ ਹੈ ਉਹ ਵਿਸ਼ਵ ਵਿਆਪੀ ਸਿੱਖਾਂ ਤੇ ਲਾਗੂ ਹੁੰਦਾ ਹੈ, ਪਰ ਕੱਲ੍ਹ ਪਤਾ ਲੱਗਾ ਮੈਨੂੰ ਕਿ ਨਹੀਂ, ਅਕਾਲ ਤਖਤ ਸਾਹਿਬ ਦਾ ਹੁਕਮ ਜਿਹੜਾ ਕੇਵਲ ਅਕਾਲ ਤਖਤ ਸਾਹਿਬ ਦੀ ਦੀ ਜਿਹੜੀ ਚਾਰ ਦੀਵਾਰੀ ਹੈ ਉਹਦੇ ਅੰਦਰ ਹੀ ਹੁੰਦਾ ਤੇ ਉਹਦੇ ਅੰਦਰ ਹੀ ਖਤਮ ਹੋ ਜਾਂਦਾ ਹੈ। ਤੇ ਇਹ ਵੀ ਨੈਤਿਕਤਾ ਹੈ ਕਿ ਮੈਂ ਪ੍ਰਧਾਨ ਜੀ ਨੂੰ ਅਪੀਲ ਕਰਦਾ ਧਾਮੀ ਸਾਹਿਬ ਨੂੰ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਦਿੱਤਾ ਹੋਇਆ ਜਿਹੜਾ ਅਸਤੀਫਾ ਹੈ ਉਹਨੂੰ ਵਾਪਸ ਲੈ ਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਜਿਹੜੀ ਹੈ, ਪ੍ਰਧਾਨ ਦੀ ਜਿਹੜੀ ਸੇਵਾ ਜ਼ਿੰਮੇਵਾਰੀ ਹੈ, ਉਹਨੂੰ ਸੰਭਾਲਣ ਔਰ ਜੋ ਡਿਊਟੀ ਉਹਨਾਂ ਦੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੋ ਦਸੰਬਰ ਨੂੰ ਲਾਈ ਗਈ ਹੈ ਸੱਤ ਮੈਂਬਰੀ ਕਮੇਟੀ ਬਣਾ ਕੇ, ਉਹ ਵੀ ਆਪਣਾ ਨੈਤਿਕ ਫਰਜ਼ ਸਮਝਦਿਆਂ ਹੋਇਆਂ ਜਿਹੜੀ ਉਹ ਕਮੇਟੀ ਹੈ ਉਹਨੂੰ ਨਾਲ ਲੈ ਕੇ ਤੇ ਜਿਹੜਾ ਕੰਮ ਹੈ ਉਹਨੂੰ ਸ਼ੁਰੂ ਕਰਨ।
ਸਿਆਸੀ ਹਾਲਤ ਵਿੱਚ ਕਿਹਾ ਜਾ ਰਿਹਾ ਹੈ ਕਿ ਅ, ਜਿਹੜਾ ਇਹ ਧਾਮੀ ਸਾਹਿਬ ਨੇ ਅਸਤੀਫਾ ਦਿੱਤਾ, ਇਹ ਕਿਸੇ ਦਬਾਅ ਹੈ?
ਹੋ ਸਕਦਾ ਹੈ, ਕਿਉਂਕਿ ਤਿੰਨ ਚਾਰ ਮਹੀਨੇ ਤੋਂ ਕਾਫੀ ਅਹ, ਹਰ ਤਰਫ ਤੋਂ ਹੀ ਉਹ ਪਰੇਸ਼ਾਨ ਚੱਲ ਰਹੇ ਸੀਗੇ ਤੇ ਹੋ ਸਕਦਾ ਕੋਈ ਦਬਾਅ ਹੋਵੇ।
ਤੁਹਾਡੇ ਅਸਤੀਫੇ ਦੀ ਵੀ ਕਾਫੀ ਚਰਚਾ ਚੱਲਦੀ ਰਹੀ, ਇਹਦੇ ਬਾਰੇ ਕੀ ਕਹਿਣਾ?
ਜਿਵੇਂ ਗੁਰੂ ਦਾ ਹੁਕਮ ਹੋਏਗਾ।
ਜਿਸ ਤਰੀਕੇ ਦੇ ਨਾਲ ਜਥੇਦਾਰ ਸਾਹਿਬ ਨੇ ਆਪਣਾ ਅੱਜ ਦਾ ਬਿਆਨ ਦਿੱਤਾ, ਦਿਓਲ ਸਾਹਿਬ, ਅਸੀਂ ਜੇਕਰ ਵੇਖੀਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ jathedar harpreet singh ਨੂੰ ਆਪ ਫਾਰਗ ਕਰ ਦਿੱਤਾ ਤੇ ਜਿਸ ਵੇਲੇ jathedar raghbir singh ਜੀ ਦਾ ਪ੍ਰਤੀਕਰਮ ਆਂਦਾ ਉਸ ਚੀਜ਼ ਦੇ ਉੱਤੇ, ਤੇ ਧਾਮੀ ਸਾਹਿਬ ਨੇ ਆਪਣਾ ਅਸਤੀਫੇ ਦੀ ਗਾਜ ਵੀ ਉੱਥੇ ਸੁੱਟ ਦਿੱਤੀ ਕਿ ਜੀ ਜੋ ਜਥੇਦਾਰ ਸਾਹਿਬ ਨੇ, jathedar raghbir singh ਨੇ ਆਪਣਾ ਪ੍ਰਤੀਕਰਮ ਦਿੱਤਾ, ਮੈਂ ਉਸ ਨੂੰ ਮੱਦੇਨਜ਼ਰ ਰੱਖਦਿਆਂ ਆਪਣਾ ਅਸਤੀਫਾ ਦੇ ਰਿਹਾ। ਕਹਿ ਲਓ ਇੱਕ ਤਰੀਕੇ ਦੇ ਨਾਲ ਇੱਕ ਜਥੇਦਾਰ ਸਾਹਿਬ ਨੂੰ ਆਪ ਪਿੱਛੇ ਕਰ ਦਿੱਤਾ ਤੇ ਦੂਜੇ ਜਥੇਦਾਰ ਸਾਹਿਬ ਦੇ ਉੱਤੇ ਆਪਣੇ ਅਸਤੀਫੇ ਦੀ ਉਹਨਾਂ ਨੂੰ ਉਹਨਾਂ ਨੂੰ ਰਿਸਪੌਂਸਿਬਲ ਕਹਿ ਲਓ, ਉਹਨਾਂ ਦੇ ਬਿਆਨ ਦੀ ਗੱਲ ਕਰ ਦਿੱਤੀ। ਕਿੰਨਾ ਕੁ ਵਾਜਬ ਮੰਨੀਏ ਬਤੌਰ ਇਹ ਪ੍ਰਧਾਨ ਉਹਨਾਂ ਨੇ ਜੋ ਕਾਰਜ ਕੀਤਾ?
ਅ, ਭਾਈ ਸਾਹਿਬ ਜੀ ਦੇਖੋ, ਅ, ਅੱਗੇ ਵੀ ਅਸੀਂ ਜ਼ਿਕਰ ਕੀਤਾ ਕਿ ਜਿਹੜੇ ਇਹ ਅਸਤੀਫੇ ਹੁੰਦੇ ਆ, ਪਹਿਲਾਂ ਤੁਸੀਂ ਅ, ਪੰਥ ਦੇ ਖਿਲਾਫ ਖੜ ਕੇ, ਅ, ਤਖਤ ਸਾਹਿਬ ਨੇ, ਸ- ਸਿੰਘ ਸਾਹਿਬ ਜਥੇਦਾਰਾਂ ਦੇ ਖਿਲਾਫ ਖੜ ਕੇ ਤੁਸੀਂ ਅ, ਗਲਤ ਐਕਸ਼ਨ ਕੀਤਾ। ਅ, ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਅ, ਉਹਨਾਂ ਦੀ ਪੋਸਟ ਤੋਂ ਰਿਮੂਵ ਕੀਤਾ ਕਹਿ ਲਓ ਹੁਣ, ਤੇ ਅ, ਜਾਣੀ ਜਿਹੜਾ ਪੰਥ ਚਾਹੁੰਦਾ ਉਹਦੇ ਖਿਲਾਫ ਚੱਲ ਰਹੇ ਹੋ, ਫੇਰ ਤੁਸੀਂ ਅਸਤੀਫਾ ਦਿੰਦੇ ਹੋ। ਹੋ ਸਕਦਾ ਉਹਨਾਂ ਤੇ ਪ੍ਰੈਸ਼ਰ ਹੋਵੇ ਵੀ you know ਵੀ ਤੁਸੀਂ ਪੋਜ਼ਿਟਿਵ ਨਹੀਂ ਖੜਨਾ ਇਸ ਚੀਜ਼ ਤੇ, ਵੀ ਤੁਸੀਂ ਸਾਨੂੰ ਬਚਾਉਣਾ, ਜਾਣੀ ਜੇ ਕਹੀਏ ਬਾਦਲ ਪਰਿਵਾਰ ਦੀ ਗੱਲ ਕਰੀਏ, ਉਹ ਸ਼ਾਇਦ ਪ੍ਰੈਸ਼ਰ ਪਾਉਂਦੇ ਹੋ।
ਹੂੰ
ਪਰ ਇੰਨਾ ਕੁ ਤਾਂ ਆਪਾਂ ਦੇਖ ਸਕਦੇ ਹਾਂ ਨਾ, ਜਿਹੜੇ ਬੰਦੇ ਨੇ ਚੀਜ਼ ਖਰਾਬ ਕੀਤੀ ਉਹਦਾ ਫਰਜ਼ ਬਣਦਾ ਨਾ ਵੀ ਉਹਨੂੰ ਸਹੀ ਕਰੀਏ। ਹੁਣ ਅਸੀਂ ਸੇਵਾ ਕਰਦੇ ਹਾਂ ਗੁਰਦੁਆਰਾ ਸਾਹਿਬ 'ਚ, ਹੁਣ ਜੇ ਅਸੀਂ ਉੱਥੇ ਕੁਛ ਖਰਾਬ ਕਰ ਦਈਏ, ਸਾਡਾ ਨਹੀਂ ਫਰਜ਼ ਬਣਦਾ ਕਿ ਅਸੀਂ ਉਸ ਚੀਜ਼ ਨੂੰ ਸਹੀ ਕਰਕੇ ਜਾਈਏ ਜੇ ਅਸਤੀਫਾ ਦੇਣਾ ਵੀ ਹੈ?
ਜੀ
ਇਹ ਜਿਹੜਾ ਅਸਤੀਫਾ ਕਰਦੇ ਆ, ਸਾਨੂੰ ਨਿਹੱਤੇ ਕਰਨ ਵਾਲੀ ਗੱਲ ਆ, ਪੰਥ ਨੂੰ ਨਿਹੱਤੇ ਕਰਨ ਵਾਲੀ ਗੱਲ ਆ।
ਜੀ
ਜਿਹੜੀ ਉਹ ਸੱਤ ਮੈਂਬਰੀ ਕਮੇਟੀ ਸੀਗੀ ਉਹਨੂੰ ਲਾਈਵ ਕਰਨਾ ਚਾਹੀਦਾ। ਇਹਨਾਂ ਨੂੰ ਜਿਹੜੇ ਅਹ, ਖਿਲਾਫ ਚੱਲ ਰਹੇ ਆ ਤਖਤ ਸਾਹਿਬਾਂ ਦੇ ਜਥੇਦਾਰਾਂ ਦੇ, ਜਿਨ੍ਹਾਂ ਨੇ ਦੋ ਤਰੀਕ ਦੇ ਫੈਸਲਿਆਂ ਨੂੰ ਅਹ, ਜਾਣੀ ਲਾਗੂ ਹੀ ਨਹੀਂ ਹੋਣ ਦਿੱਤਾ, ਇਹਨਾਂ ਸਾਰਿਆਂ ਨੂੰ ਰਿਮੂਵ ਕਰਨਾ ਚਾਹੀਦਾ, ਭਾਵੇਂ ਧਾਮੀ ਸਾਹਿਬ ਹੁਣ ਕੋਈ ਹੋਵੇ।
ਜੀ ਜੀ
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਿਛਲੇ ਐਤਵਾਰ ਸੈਂਡਵੈਲ ਦੇ ਜਿਹੜੇ ਸਾਰੇ ਗੁਰਦੁਆਰਾ ਸਾਹਿਬ ਸੀਗੇ ਉਹਨਾਂ ਦੇ ਨੁਮਾਇੰਦੇ ਇਕੱਠੇ ਹੋਏ ਸੀਗੇ ਤੇ ਅਸੀਂ ਪ੍ਰੈਸ ਸਟੇਟਮੈਂਟ ਵੀ ਦਿੱਤੀ ਸੀਗੀ, ਤੁਹਾਨੂੰ ਵੀ ਸ਼ੇਅਰ ਕੀਤੀ ਸੀਗੀ ਕਿ ਅਸੀਂ ਜਥੇਦਾਰ ਸਾਹਿਬ ਉਹਨਾਂ ਦੇ, ਅਕਾਲ ਤਖਤ ਸਾਹਿਬ ਉਹਨਾਂ ਦੇ ਅਹ, ਪੱਖ 'ਚ ਖੜੇ ਹਾਂ ਤੇ ਫੁੱਲੀ ਸਪੋਰਟ ਕਰਦੇ ਹਾਂ, ਜੋ ਆਹ ਕੀਤਾ ਜਾ ਰਿਹਾ ਇਹਦੀ ਨਿੰਦਾ ਕੀਤੀ ਗਈ ਸੀਗੀ।
ਜੀ ਜੀ
ਸੋ ਜਿਹੜੀ ਤੁਸੀਂ ਸਰਬੱਤ ਖਾਲਸੇ ਦੀ ਗੱਲ ਕੀਤੀ ਸੀਗੀ, ਇੱਕ ਹੋਰ ਵੀ ਇੰਟਰਵਿਊ ਕੀਤਾ ਸੀ ਕੁਛ ਦਿਨ ਪਹਿਲਾਂ, ਅਸੀਂ ਉਹਦੇ ਤੇ ਇਹ ਕਿਹਾ ਸੀਗਾ ਵੀ ਇਹਦਾ ਹੱਲ ਕੀ ਹੈ ਇਹਨਾਂ ਚੀਜ਼ਾਂ ਦਾ। ਅਸੀਂ ਇਹ ਕਿਹਾ ਸੀਗਾ ਕਿ ਜਿਹੜੇ ਬਾਹਰਲੇ ਮੁਲਕ ਹਨ, ਜਿਹੜੇ ਆਪਣੇ ਸੀਨੀਅਰ ਸਿੰਘ ਸਿੰਘਣੀਆਂ ਜਿਹੜੇ ਸੇਵਾਵਾਂ ਕਰਦੇ ਹਨ, ਉਹਨਾਂ ਨੂੰ ਇਕੱਠੇ ਹੋ ਕੇ ਕੋਈ ਕਹਿ ਲਓ ਬੋਰਡ, ਕੋਈ ਕਮੇਟੀ, ਕੋਈ ਪੈਨਲ ਬਣਾਉਣਾ ਚਾਹੀਦਾ ਕਿ ਜਿਹੜਾ ਇਹ ਜਿਹੜਾ ਉੱਥੇ ਇੰਪ੍ਰੈਸ਼ਨ ਪੈ ਸਕੇ। ਕਿਉਂਕਿ ਜੇ ਆਪਾਂ SGPC ਨੂੰ ਦੇਖੀਏ, ਉਹ ਪੰਜਾਬ ਦੀ ਕਮੇਟੀ ਹੈ, ਉਹ ਪੰਜਾਬ ਦੇ ਗੁਰਦੁਆਰਾ ਸਾਹਿਬਾਂ ਦੀ ਦੇਖਭਾਲ ਕਰਦੀ ਹੈ।
ਜੀ ਜੀ
ਉਹ ਕਹਿਣਾ ਨਹੀਂ ਚਾਹੀਦਾ, ਇਹ ਲੱਗਦਾ ਕਿ ਸਾਰੇ ਪੰਥ ਨੂੰ ਧੂਈ ਫਿਰਦੇ ਹਨ।
ਜੀ
ਉੱਥੇ ਤੁਹਾਨੂੰ ਦਿਸ ਹੀ ਰਿਹਾ ਕਿੰਨੇ ਕੁ ਸਿਆਣੇ ਸੱਜਣ, ਸਾਰੇ ਹੀ ਨਹੀਂ ਆਪਾਂ ਗਲਤ ਕਹਿ ਸਕਦੇ, ਪਰ ਸਾਡੇ ਸਾਹਮਣੇ ਹੈ। ਦੇਖੋ ਗਿਆਨੀ ਹਰਪ੍ਰੀਤ ਸਿੰਘ ਕਿੰਨੇ ਸਿਆਣੇ ਸੁਲਝੇ ਹੋਏ ਸਿੰਘ ਹਨ, ਈਵਨ ਗਿਆਨੀ ਰਘਵੀਰ ਸਿੰਘ ਜੀ ਵੀ you know ਉਹ ਵੀ ਸੁਲਝੇ ਹੋਏ ਸਿੰਘ ਹਨ, ਬਾਕੀ ਸਿੰਘ ਵੀ ਸਤਿਕਾਰਯੋਗ ਹੋਊਗੇ।
ਬਿਲਕੁਲ।
ਉਹਨਾਂ ਦੀ ਪੇਸ਼ ਨਹੀਂ ਜਾਣ ਦਿੱਤੀ ਜਾ ਰਹੀ। ਉਹ ਇਹ ਫੀਲ ਕਰ ਰਹੇ ਆ ਕਿ ਜਥੇਦਾਰ ਤਾਂ ਅਸੀਂ ਸਿਰਫ ਨੇਮਸੇਕ ਆ।
ਹੂੰ
ਦੇਖੋ ਕਿੰਨਾ ਇਹਨਾਂ ਨੇ ਘਟਾ ਕਰਤਾ ਅਕਾਲ ਤਖਤ ਸਾਹਿਬ ਦਾ।
ਜੀ। ਜੇਕਰ ਜਥੇਦਾਰ ਸਿਰਫ ਨੇਮ ਸੇਕ ਹੁੰਦੇ ਤਦ ਉਹਨਾਂ ਦੇ ਵੱਲੋਂ ਕਾਰਵਾਈਆਂ ਸਿਰਫ ਸੋਚ ਸਮਝ ਕੇ ਨਹੀਂ ਕੀਤੀਆਂ ਜਾਣੀਆਂ ਸੀ, ਉਹ ਵੀ ਕਾਰਵਾਈਆਂ ਸਟੈਪ ਬਾਈ ਸਟੈਪ ਕਰ ਰਹੇ ਨੇ। ਅੱਜ ਜੇਕਰ ਸਖਤ ਕਾਰਵਾਈ ਨਹੀਂ ਕੀਤੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਖਤ ਕਾਰਵਾਈ ਦੀ ਉਮੀਦ ਸੰਗਤ ਉਹਨਾਂ ਤੋਂ ਕਰ ਸਕਦੀ ਹੈ। ਲੇਕਿਨ ਇੱਕ ਉਮੀਦ ਹੋਰ ਸੰਗਤ ਕਰ ਰਹੀ ਹੈ, ਖਾਸ ਤੌਰ ਦੇ ਉੱਤੇ ਵਿਦੇਸ਼ਾਂ 'ਚ ਬੈਠੀ ਸੰਗਤ। ਉਮੀਦ ਹੈ ਸਰਬੱਤ ਖਾਲਸਾ ਸੱਦਣ ਦੀ। ਇਸ ਨੂੰ ਲੈ ਕੇ ਵਿਦੇਸ਼ਾਂ 'ਤੇ ਬੈਠੀਆਂ ਜਥੇਬੰਦੀਆਂ ਕਿਸ ਤਰੀਕੇ ਦੇ ਨਾਲ ਐਕਟਿਵ ਨੇ ਤੇ ਤੁਹਾਨੂੰ ਲੱਗਦਾ ਸਰਬੱਤ ਖਾਲਸਾ ਦਾ ਇਹ ਬਿਲਕੁਲ ਐਗਜ਼ੈਕਟ ਟਾਈਮ ਹੈਗਾ ਜਦ ਜਦ ਜਥੇਦਾਰਾਂ ਦੇ ਉੱਤੇ ਗੱਲ ਆਣ ਸੁੱਟੇ?
ਭਾਈ ਸਾਹਿਬ ਜੀ, ਅੱਗੇ ਵੀ ਸਰਬੱਤ ਖਾਲਸਾ ਦੇਖੋ ਕਈ ਕਈ ਵਾਰ ਸੱਦਿਆ ਗਿਆ। ਜਿਹੜਾ ਸਭ ਤੋਂ ਸਕਸੈਸਫੁਲ ਸੀਗਾ ਆਪਾਂ ਰੀਸੈਂਟ ਟਾਈਮ 'ਚ ਦੇਖੀਏ ਤਾਂ ਜਿਹੜਾ ਉੱਨੀ ਸੌ ਛਿਆਸੀ ਦਾ ਸਰਬੱਤ ਖਾਲਸਾ ਸੀਗਾ, ਉੱਥੇ ਬਹੁਤ ਅਹਿਮ ਮਸਲੇ, ਅਹਿਮ ਫੈਸਲੇ ਵੀ ਲਏ ਗਏ। ਉੱਥੇ ਆਪਣੇ ਚੜ੍ਹਦੀ ਕਲਾ ਵਾਲੇ ਸਿੰਘ ਵੀ ਸੀਗੇ ਉਸ ਟਾਈਮ ਤੇ, ਜੁਝਾਰੂ ਸਿੰਘ ਵੀ ਸੀਗੇ, ਤੇ ਉਹਨਾਂ ਦੇ ਜੇ ਆਪਾਂ ਨਾਂ ਲੈਣ ਲੱਗੀਏ ਉਹ ਵਿੱਚੋਂ ਸਿੰਘ ਰਹਿ ਜਾਣੇ ਆ, ਪਰ ਆਪਣੇ ਫੋਟੋਆਂ ਆਪਣੇ ਕੋਲ ਹੁੰਦੀਆਂ ਹਨ, ਤੁਹਾਡੇ ਕੋਲ ਵੀ ਹੋਊਗੀਆਂ। ਤੇ ਸੰਤ ਬਾਬਾ ਠਾਕੁਰ ਸਿੰਘ ਵਰਗੇ ਮਹਾਂਪੁਰਸ਼ ਵੀ ਸੀਗੇ। ਤੇ ਉਹ ਦੇਖੋ ਉਦੋਂ ਬਾਅਦ ਕਿੰਨਾ ਕੁਛ ਹੋਇਆ, ਕਿੰਨਾ ਪੰਥ ਅੱਗ ਦੇ ਵਿੱਚ ਦੀ ਲੰਘਿਆ, ਫੇਰ ਵੀ ਦੇਖੋ ਚੜ੍ਹਦੀ ਕਲਾ 'ਚ ਸੀਗੇ। ਹੁਣ ਦੇਖੋ ਆਪਣੇ ਤੇ ਉਹੋ ਜਿਹਾ ਕੋਈ ਇੰਨਾ ਪ੍ਰੈਸ਼ਰ ਨਹੀਂ ਗਾ, ਹਾਲਾਂਕਿ ਆਪਾਂ ਨੂੰ ਪਤਾ ਆਪਣੇ ਮਸਲੇ ਹੈਗੇ ਆ ਬੰਦੀ ਸਿੰਘਾਂ ਦੇ, ਟਰਾਂਸਨੈਸ਼ਨਲ ਰਿਪਰੈਸ਼ਨ, ਜਿੱਥੇ ਕਿ ਆਪਣੇ ਸਿੰਘ ਜਾਂ ਜੇਲ੍ਹਾਂ 'ਚ ਸਿੱਟੀ ਜਾਂਦੇ ਆ ਜਾਂ ਕਿਵੇਂ ਨਾ ਕਿਵੇਂ ਅਜੀਬ ਕਾਰ ਐਕਸੀਡੈਂਟ ਜਾਂ ਉੱਦਾਂ ਸ਼ਹੀਦ ਕਰ ਦਿੱਤੇ ਜਾਂਦੇ ਆ, ਹਨਾ। ਪਰ ਜਿਹੜਾ ਔਨ the ground ਆ, ਅਸੀਂ ਆਪਣੇ ਤਖਤ ਸਾਹਿਬ ਤਾਂ ਸਾਂਭੀਏ। ਸੋ ਇਹਨਾਂ ਨੂੰ ਦੇਖਣ ਦੀ ਲੋੜ ਹੈ, ਜਿਹੜੇ ਆਹ ਸੋ ਕੋਲਡ ਲੀਡਰ ਹਨ, ਜਿਹੜੇ SGPC ਦੇ ਲੀਡਰ ਹਨ, ਪੋਲੀਟੀਕਲ ਲੀਡਰ ਹਨ, ਵੀ ਅਸੀਂ ਪੰਥ ਨਾਲ ਖੜੇ ਹਾਂ ਅੱਜ ਕਿ ਅਸੀਂ ਹੋਰ ਕਿਤੇ ਖੜੇ ਹਾਂ। ਜਿਹੜਾ ਇਹਨਾਂ ਦਾ ਐਕਸ਼ਨ ਆ ਨਾ, ਉਹ ਇਹ ਸ਼ੋਅ ਕਰ ਰਿਹਾ ਜਿਹੜਾ ਕਿਸਾਨੀ ਮੋਰਚੇ 'ਚ ਆਪਾਂ ਜਿਨ੍ਹਾਂ ਨੂੰ ਕਾਮਰੇਡ ਕਹਿੰਦੇ ਸੀ ਨਾ, ਜਿਹੜੀ ਲੀਡਰਸ਼ਿਪ ਆ, ਉਹਨਾਂ ਵਰਗਾ ਹੀ ਐਟੀਟਿਊਡ ਲੱਗਦਾ ਜੇ ਤੁਸੀਂ ਦੇਖੋ, ਜਿਹੜੇ ਪੰਥ ਦੇ ਵਿੱਚ ਨਹੀਂ ਭੁਗਤ ਰਹੇ। ਸੋ ਜਿਹੜੀ ਤੁਸੀਂ ਤੁਸੀਂ ਸਵਾਲ ਕੀਤਾ ਸਰਬੱਤ ਖਾਲਸੇ ਦਾ, ਮੈਨੂੰ ਲੱਗਦਾ ਜੇ ਇਹ ਜਥੇਦਾਰ ਸਾਹਿਬਾਂ ਦਾ ਏਡੇ ਵੱਡੇ ਐਕਸ਼ਨ ਤੋਂ ਬਾਅਦ ਇਹ ਇਹਨਾਂ ਬੰਦਿਆਂ ਨੇ ਉਹਨਾਂ ਦੇ ਜਿਹੜੇ ਫੈਸਲੇ ਸੀ ਲਾਗੂ ਨਹੀਂ ਹੋਣ ਦਿੱਤੇ। ਸਰਬੱਤ ਖਾਲਸੇ ਤੋਂ ਬਾਅਦ ਵੀ ਇਹਨਾਂ ਆਪਾਂ ਦੇਖਿਆ, ਉਦੋਂ ਵੀ ਜਥੇਦਾਰ ਥਾਪੇ ਗਏ ਸੀ, ਸਾਰਾ ਕੁਝ ਹਵਾਰਾ ਹਵਾਰਾ ਸਾਹਿਬ ਨੂੰ ਹੋਰ ਵੀ ਕਈ ਜਥੇਦਾਰ ਸਾਹਿਬ ਥਾਪੇ ਗਏ ਸੀ, ਪਰ ਉਹਨਾਂ ਨੂੰ ਵੀ ਲਾਗੂ ਨਹੀਂ ਸੀ ਹੋਣ ਦਿੱਤਾ। ਸੋ ਆਪਾਂ ਇਦਾਂ ਨਾ, ਮੈਨੂੰ ਲੱਗਦਾ ਹੋ ਸਕਦਾ ਗਲਤ ਹੋਵਾਂ ਮੈਂ, ਪਰ ਇਦਾਂ ਦਾ ਨਾ ਕਰੀਏ ਜਿਹੜਾ ਹੋਣ ਵਾਲੇ ਫੈਸਲੇ ਵੀ ਆਪਣੇ ਜਿਹੜੇ ਉਹ ਨਹੀਂ ਲਾਗੂ ਹੋ ਰਹੇ, ਆਪਾਂ ਚੱਕ ਕੇ ਹੋਰ ਹੋਰ ਫੈਸਲੇ ਪੇਸ਼ ਕਰ ਦਈਏ। ਫਿਰ ਉਦੋਂ ਵੀ ਮੈਨੂੰ ਲੱਗਦਾ ਆਪਣਾ ਜਿਹੜੀ ਜਿਹੜਾ ਸਟੇਟਸ ਆ ਤਖਤ ਸਾਹਿਬਾਂ ਦਾ ਹੋਰ ਵੀ ਥੱਲੇ ਡਿੱਗ ਪੈਂਦਾ, ਪੰਥ ਦੇ ਜਿਹੜੀ ਸਤਿਕਾਰ ਦੀ ਆਪਾਂ ਗੱਲ ਕਰੀਏ। ਸੋ ਇਹਦੇ ਤੇ ਪ੍ਰੈਸ਼ਰ ਪਾਉਣਾ ਚਾਹੀਦਾ ਜਿੰਨੇ ਵੀ ਆਪਣੇ ਕੰਟੈਕਟ ਹਨ ਉੱਥੇ ਪਿੱਛੇ ਜਿਹੜੇ ਸੀਨੀਅਰ ਸਿੰਘ ਹਨ, ਜਥੇਬੰਦੀਆਂ ਹਨ, ਵੀ ਇਹਦੇ ਤੇ ਪ੍ਰੈਸ਼ਰ ਪਾਓ ਜਿਹੜੇ ਵੀ ਦੋ ਤਰੀਕ ਦੇ ਫੈਸਲੇ ਸੀ ਉਹ ਲਾਗੂ ਹੋਣ, ਨਹੀਂ ਤਾਂ ਸਾਨੂੰ ਇਹ ਸ਼ੱਕ ਪੈ ਰਹੀ ਆ ਬਾਹਰ, ਸਾਨੂੰ ਇਹ ਸ਼ੱਕ।
ਜੀ, ਬਿਲਕੁਲ ਡੈਫੀਨਿਟਲੀ ਡੈਫੀਨਿਟਲੀ ਇਹ ਤਮਾਮ ਚੀਜ਼ਾਂ ਇਹ ਤਮਾਮ ਚੀਜ਼ਾਂ ਦੀ ਇਸ ਵੇਲੇ ਮੰਗ ਹੋ ਰਹੀ ਹੈ।
ਹਾਂਜੀ,
ਦਿਓਲ ਸਾਹਿਬ, ਵਾਜਬ ਹੈ ਸਾਰੀ ਚੀਜ਼ਾਂ ਦੀ ਮੰਗ ਕਰਨੀ ਵੀ। ਧੰਨਵਾਦ ਅਸੀਂ ਸੰਗਤਾਂ ਦਾ ਕਰਨਾ ਚਾਹਾਂਗੇ ਜਿਨ੍ਹਾਂ ਨੇ ਘਰੇ ਬੈਠੇ ਅੱਜ ਆਪਣਾ ਸਮਾਂ ਦਿੱਤਾ, ਸਾਡਾ ਪ੍ਰੋਗਰਾਮ ਵੇਖਿਆ। ਕਾਲਰਸ ਦਾ ਧੰਨਵਾਦ, ਧੰਨਵਾਦ ਤੁਹਾਡਾ। ਪੰਦਰਾਂ ਮਿੰਟਾਂ ਦਾ ਸਮਾਂ ਲਿਆ ਸੀ ਲੇਕਿਨ ਫਿਰ ਵੀ ਤੁਸੀਂ ਅੱਧਾ ਪੌਣਾ ਘੰਟੇ ਦਾ ਸਮਾਂ ਦਿੱਤਾ। ਫਤਿਹ ਦੀ ਸਾਂਝ ਪਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।